ਘਰ ਦੇ ਸਾਡੇ ਕਣਕ ਵੱਢਣ ਜਾ ਵੜੇ।
ਹੂੰ ਹੂੰ
ਮੈਂ ਪੇਟੀ ਜਿੰਦਾ ਤੋੜਿਆ, 200 ਰੁਪਇਆ ਕੱਢਿਆ, ਜਾ ਕੇ ਬਾਜੀ ਛੱਡਤਾ।
ਅੱਛਾ।
ਇਕੱਲਾ ਹੀ ਰਹਿ ਗਿਆ।
ਅੱਛਾ, ਇਕੱਲਾ ਹੀ ਰਹਿ ਗਿਆ ਹੈ।
ਘਰ ਦੇ ਘਰ ਦੇ ਖੁਸ਼ ਸਾਡੇ।
ਕਿੰਨੇ ਕੁ ਚਿਰ ਦੀ ਪੁਰਾਣੀ ਗੱਲ ਹੈ ਚੰਦ ਵੀਰੇ? ਅੱਛਾ, ਤੇ ਉਹਨਾਂ ਨੇ ਕਿਹਾ ਨਹੀਂ ਵੀ ਹੁਣ ਚੰਦ ਸਿਓ ਇੰਨਾ ਕਰਦੇ ਆ, ਤੂੰ ਹੁਣ 200 ਇੱਕ ਵਾਰੀ ਫੇਰ ਲੁਕੋ ਕੇ ਜਾਵਾਂਗੇ, ਫੇਰ ਪੇਟੀ ਤੋੜੀ ਤੇ ਫੇਰ ਕੱਢ ਲਈ, ਅਗਲੀ ਵਾਰ ਬਾਜੀ ਫੇਰ ਜਾ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਸੰਦੀਪ ਸਿੰਘ ਬਰਾੜ, Desi Rang YouTube ਤੇ ਆਪਣਾ ਚੈਨਲ ਆ ਤੇ ਕੈਨੇਡਾ ਤੋਂ ਪੰਜਾਬ ਵਤਨ ਆਏ ਹੋਏ ਆ ਤੇ ਵਤਨ ਆ ਕੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਿੰਨਾ ਸਮਾਂ ਮਿਲਦਾ ਕਬੂਤਰਬਾਜੀ ਦੇ ਲੇਖੇ ਲਾ ਦਈਏ ਤੇ ਕਬੂਤਰਬਾਜ਼ਾਂ ਦੀਆਂ ਵੀਡੀਓ ਬਣਾਉਂਦੇ ਹੋ, ਤੁਸੀਂ ਸਾਰੇ ਪਸੰਦ ਕਰਦੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਦੋਸਤੋ ਕਿ ਅੱਜ ਜਿਹੜੀ ਕਬੂਤਰਬਾਜੀ ਹੈ ਕਹਿੰਦੇ ਕੱਖਾਂ ਤੋਂ ਲੱਖਾਂ ਦੀ ਹੋ ਚੁੱਕੀ ਆ ਤੇ ਬਹੁਤ ਮੇਰੇ ਭਰਾ ਇਹੋ ਜਿਹੇ ਆ ਪਿੰਡਾਂ ਦੇ ਵਿੱਚ ਜਿਹੜੇ ਵਧੀਆ ਕਬੂਤਰਬਾਜ਼ ਹੈਗੇ ਆ ਤੇ ਸੀ ਤੇ ਅੱਜ ਵੀ ਹੈਗੇ ਆ, ਹਨਾ। ਤੇ ਉਹਨਾਂ ਦੇ ਗੇਮ ਬੜੀ ਸੋਹਣੀ ਆ, ਹਰ ਕੁਛ ਵਧੀਆ ਹੈਗਾ, ਪਰ ਮੌਕਾ ਨਹੀਂ ਮਿਲਦਾ, ਹਨਾ। ਸੋ ਮੈਂ ਕਬੂਤਰਬਾਜ਼ਾਂ ਨੂੰ ਮੋਸਟਲੀ ਸਵਾਲ ਕਰਦਾ ਹੁੰਦਾ ਸਾਰਿਆਂ ਨੂੰ, ਯਾਰ ਚੰਗੀ ਨਸਲ ਹੋਣੀ ਚਾਹੀਦੀ ਆ, ਤੁਹਾਡੀ ਮਿਹਨਤ ਹੋਣੀ ਚਾਹੀਦੀ ਆ ਜਾਂ ਕਿਸਮਤ, ਇਹ ਤਿੰਨੇ ਚੀਜ਼ਾਂ ਨੂੰ ਕਹਿੰਦੇ ਮਿਲਾ ਕੇ ਫਿਰ ਤੁਹਾਡਾ ਨਾਮ ਸਭ ਕੁਝ ਬਣਦਾ ਹੈ। ਤੇ ਬਹੁਤ ਮੇਰੇ ਭਰਾ ਇਦਾਂ ਦੇ ਆ, ਤਕੜੇ ਪਲੇਅਰ ਆ, ਕਈ ਵਾਰ ਕਲਾਕਾਰ ਵੀ ਇੰਨੇ ਵਧੀਆ ਹੁੰਦੇ ਆ, ਉਹ ਪਿੱਛੇ ਰਹਿ ਜਾਂਦੇ ਆ, ਹਨਾ। ਤੇ ਇਸੇ ਤਰ੍ਹਾਂ ਬਾਈ ਜੱਸਾ ਵਿਰਕ ਆਪਣੇ USA ਚਲਾ ਗਿਆ, ਪਹਿਲਾਂ ਸਾਡੇ ਕੋਲ ਕੈਨੇਡਾ ਬਾਈ ਸੀਗਾ ਤੇ ਉਹਨੇ ਮੈਨੂੰ ਦੱਸਿਆ ਯਾਰ ਸਾਡੇ ਪਿੰਡਾਂ ਦੇ ਲਾਗੇ ਬਹੁਤ ਵਧੀਆ ਪਲੇਅਰ, ਸੋਹਣੀਆਂ ਬਾਜ਼ੀਆਂ ਉਡਾਈਆਂ ਤੇ ਬਾਈ ਦਾ ਨਾਮ ਨਹੀਂ ਬਣ ਸਕਿਆ ਯਾਰ, ਚੰਗਾ ਪਲੇਅਰ ਆ, ਹਨਾ। ਕਈ ਵਾਰ ਸਾਥ ਨਹੀਂ ਮਿਲਦਾ, ਜਿਹੜੇ ਬਾਹਰ ਦੇ ਆ ਆਪਾਂ ਸਾਰਿਆਂ ਦਾ ਸਾਥ ਦਿੰਦੇ ਆ। ਮੈਂ ਅੱਜ ਚਾਹੂੰਗਾ ਜਿਹੜੇ ਇਨਸਾਨ ਨਾਲ ਮੈਂ ਇੰਟਰਵਿਊ ਕਰਨੀ ਆ, ਸ਼ੁਰੂ ਕਰਨੀ ਆ, ਉਸ ਇਨਸਾਨ ਨੂੰ ਚੰਗਾ ਪਲੇਅਰ ਆ ਤੇ ਮੇਰਾ ਵੀਰ ਜਿਹੜੇ ਤੁਸੀਂ ਇਸ ਪਿੰਡਾਂ ਦੇ ਆ ਨਾ, ਉਹਦੀ ਥੋੜ੍ਹੀ ਜਿਹੀ ਸਪੋਰਟ ਕਰੋ। ਜਿਹੜੀਆਂ ਅੱਜ ਬਾਜ਼ੀਆਂ ਦੇ ਵਿੱਚ ਐਂਟਰੀਆਂ ਬਹੁਤ ਵੱਡੀਆਂ ਹੋ ਚੁੱਕੀਆਂ, ਕਈ ਵਾਰ ਉਹ ਐਂਟਰੀ ਭਰਨੀ ਬੜੀ ਮੁਸ਼ਕਲ ਹੋ ਜਾਂਦੀ ਆ ਕਿਉਂਕਿ ਕੰਮਕਾਰ ਵੀ ਕਰਨੇ ਆ। ਤੇ ਹੁਣ ਵੀ ਬਾਈ ਨੂੰ ਮੈਂ ਕਿਹਾ, ਬਾਈ ਨੇ ਕੰਮ ਤੇ ਜਾਣਾ ਸੀ, ਸਮਾਂ ਕੱਢਿਆ, ਦੋਨਾਂ ਚੀਜ਼ਾਂ ਨੂੰ ਬੈਲੈਂਸ ਕਰਨਾ ਔਖਾ ਹੋ ਜਾਂਦਾ। ਤੇ ਮੈਂ ਤੁਹਾਨੂੰ ਬਾਈਆਂ ਨੂੰ, NRIਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ, ਤੁਸੀਂ ਇਸ ਪਿੰਡ ਨਾਲ ਸੰਬੰਧ ਰੱਖਦੇ ਹੋ ਤੇ ਜ਼ਰੂਰ ਬਾਈ ਦੀ ਹੁਣਾਂ ਦੀ ਕਿਸੇ ਵੀ ਤਰੀਕੇ ਨਾਲ ਮਦਦ ਕਰ ਸਕਦੇ ਹੋ। ਤੇ ਜਿਹੜੇ ਬਾਈ ਨੂੰ ਗੇਮ ਆਉਂਦੀ ਆ, ਵਧੀਆ ਕਬੂਤਰਬਾਜੀ ਆ, ਤੁਸੀਂ ਥੋੜ੍ਹੀ ਜਿਹੀ ਸਪੋਰਟ ਕਰ ਦੋਗੇ ਨਾ ਤੇ ਬਾਈ ਫਿਰ ਤੁਹਾਡਾ ਵੀ ਨਾਮ ਚਮਕੂਗਾ ਤੇ ਬਾਈ ਦਾ ਨਾਮ ਵੀ ਚਮਕੂਗਾ, ਹਨਾ। ਸੋ ਅੱਜ ਮੈਂ ਬਾਈ ਚੰਦ ਹੁਣਾਂ ਦੀ ਇੰਟਰਵਿਊ ਕਰੂੰਗਾ। ਸੋ ਇਹਨਾਂ ਦੇ ਪਿੰਡ ਬਾਰਸਲ ਦੇ ਵਿੱਚ ਪਹੁੰਚੇ ਹੋਏ ਆ, ਸਵਾਗਤ ਕਰੂੰਗਾ ਬਾਈ ਦਾ ਤੇ ਬਾਈ ਦੇ ਸ਼ੌਂਕ ਦੀ ਗੱਲਬਾਤ, ਕਿਹੜੀਆਂ ਨਸਲਾਂ ਬੈਠੀਆਂ ਹੋਈਆਂ, ਕਿੰਨੀਆਂ ਕੁ ਬਾਜ਼ੀਆਂ ਛੱਡਦੇ ਆ ਤੇ ਜਾਂ ਨਹੀਂ ਛੱਡ ਸਕਦੇ, ਉਹ ਕਿਉਂ ਨਹੀਂ ਛੱਡ ਸਕਦੇ, ਉਹ ਸਾਰੀਆਂ ਗੱਲਾਂ ਕਰਾਂਗੇ। ਚੰਦ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਠੀਕ ਹੈ ਜੀ।
ਠੀਕ ਠਾਕ ਹੋ?
ਮੈਂ ਠੀਕ।
ਪਿੰਡ ਤੁਹਾਡਾ?
ਬਰਸਾਲ ਹੈ ਜੀ।
ਬਰਸਾਲ, ਠੀਕ ਹੈ, ਜਗਰਾਵਾਂ ਦੇ ਲਾਗੇ ਆ ਜਾਂਦਾ।
ਹਾਂ ਜੀ, ਜਗਰਾਵਾਂ ਨਾਲ।
ਠੀਕ ਹੈ ਮੇਰੇ ਵੀਰ। ਤੇ ਕਦੋਂ ਦਾ ਸ਼ੌਂਕ ਆ ਤੁਹਾਨੂੰ?
ਸੌਂ ਤਾਂ ਬਹੁਤ ਚਿਰ ਦਾ ਸੀ, ਛੋਟੇ ਹੁੰਦੇ ਨੂੰ ਹੀ ਆ।
ਛੋਟੇ ਹੁੰਦੇ ਨੂੰ ਹੀ ਆ। ਠੀਕ ਹੈ।
ਇੱਕ ਸਾਲ ਦੀ ਸਾਡੇ ਢੈਪੀ ਬਾਜੀ ਸੀ ਗਵਾਂਢ ਘਰ ਦੇ ਸਾਡੇ ਕਣਕ ਵੱਢਣ ਜਾ ਵੜੇ।
ਅੱਛਾ, ਹਾਂ ਹਾਂ, ਹੂੰ ਹੂੰ,
ਮੈਂ ਪੇਟੀ ਜਿੰਦਾ ਤੋੜਿਆ, 200 ਰੁਪਇਆ ਕੱਢਿਆ, ਜਾ ਕੇ ਬਾਈ ਛੱਡਤਾ।
ਅੱਛਾ ਅੱਛਾ, ਇਕੱਲਾ ਹੀ ਰਹਿ ਗਿਆ ਹੈ।
ਇਕੱਲਾ ਹੀ ਰਹਿ ਗਿਆ। ਘਰ ਦੇ ਖੁਸ਼ ਸਾਡੇ।
ਕਿੰਨਾ ਕੁ ਚਿਰ ਦੀ ਪੁਰਾਣੀ ਗੱਲ ਹੈ ਚੰਦ ਵੀਰੇ? ਅੱਛਾ, ਤੇ ਉਹਨਾਂ ਨੇ ਕਿਹਾ ਨਹੀਂ ਵੀ ਹੁਣ ਚੰਦ ਸਿਓ ਇੰਨਾ ਕਰਦੇ ਆ, ਤੂੰ ਹੁਣ 200 ਇੱਕ ਵਾਰੀ ਫੇਰ ਲੁਕੋ ਕੇ ਜਾਵਾਂਗੇ, ਫੇਰ ਪੇਟੀ ਤੋੜੀ ਤੇ ਫੇਰ ਕੱਢ ਲਈ, ਅਗਲੀ ਵਾਰ ਬਾਜੀ ਫੇਰ ਚੱਲ ਲਈ।
ਬਾਜ ਤਾਂ ਨਾਲ ਜਾਣ ਲੱਗ ਗਈ ਬਾਜ਼ੀਆਂ ਤੇ, ਬੁੜਾ ਸਾਡਾ ਨਾਲ ਆ।
ਅੱਛਾ ਅੱਛਾ, ਬਾਪੂ ਨਾਲ ਹੀ ਚੱਲ ਪੈਂਦੇ ਆ।
ਉਹ ਕਬੂਤਰ ਸੱਤ ਬਾਜ਼ੀਆਂ ਲਗਾਤਾਰ ਜਿੱਤੀਆਂ ਮੈਂ।
ਹਾਂ, ਅੱਛਾ, ਇੱਕ
ਆਉਂਦਾ ਵੀ ਹੱਥ ਤੇ ਸੀ ਵਾਲੇ, ਜਿੱਥੇ ਮੈਂ ਆਵਾਜ਼ ਮਾਰਨੀ ਉੱਥੇ ਆ ਜਾਣਾ। ਐਂ ਗਜਾਇਆ ਸੀ।
ਚੰਦ ਬਾਈ ਬਾਜੀ ਜਿੱਤ ਕੇ ਇਦਾਂ ਹੱਥ ਤੇ ਬਿਠਾ ਲੈਂਦਾ ਸੀਗਾ?
ਹਾਂ, ਐਂ ਵਾ ਲੈਂਦੇ ਸੀ।
ਜੇ ਚੰਦ ਦੀ ਥਾਂ ਤੇ ਕਿਸੇ ਹੋਰ ਨੇ ਹੱਥ ਖੜਾ ਕਰਤਾ, ਉਹਦੇ ਹੱਥ ਤੇ ਬੈਠ ਜੇ।
ਨਹੀਂ, ਘਰ ਮੇਰਾ ਬਾਹਰ ਬਾਹਰ ਆ, ਜੇ ਉਹ ਪਿੰਡ ਦੇ ਵਿਚਾਲੇ ਉੱਥੇ ਵੀ ਲਾ ਲੈਂਦੇ ਮੈਂ।
ਅੱਛਾ, ਹਾਂ, ਬਾਜੀਆਂ ਛੱਡਿਆ ਸੀਗਾ।
ਸੱਤ ਬਾਜ਼ੀਆਂ ਪੂਰੀ ਗਰਮੀ ਚ ਨਾਲੇ।
ਬਾਈ ਜੀ ਤੁਹਾਨੂੰ ਦੱਸਿਆ ਨਾ ਬਾਈ, ਮੈਂ ਗਲਤ ਨਹੀਂ ਕੀਤਾ, ਮੈਂ ਬਾਈ ਨੂੰ ਪਹਿਲੀ ਵਾਰ ਮਿਲਿਆ ਔਰ ਮੈਂ ਬਾਈ ਨਾਲ ਆਹ ਗੱਲਾਂ ਬਾਤਾਂ ਵੀ ਨਹੀਂ ਕੀਤੀਆਂ ਸੀਗੀਆਂ ਯਾਰ, ਹਨਾ। ਮੈਂ ਬਾਈ ਨਾਲ ਗੱਲਾਂ ਬਾਤਾਂ ਵੀ ਕੀਤੀਆਂ ਨਹੀਂ ਸੀ। ਆਹ ਦੇਖ ਲਓ ਬਾਈ ਕਿੱਡੀ ਵੱਡੀ ਗੱਲ ਆ, ਹਨਾ। ਕਈ ਹੀਰੇ ਖਿਡਾਰੀ ਸਾਡੇ ਕਬੂਤਰਬਾਜੀ ਦੇ ਯਾਰ, ਹਨਾ, ਤੇ ਪਿੱਛੇ ਰਹਿ ਗਏ। ਮੇਰਾ ਵੀਰ ਜ਼ਰੂਰ ਬਾਈ ਦੀ ਆਪਾਂ ਮਦਦ ਕਰਨੀ ਹੈ, ਅਗਲੇ ਸਾਲ ਫਿਰ ਆਈਏ ਵੱਡੀਆਂ 10,000 ਵਾਲੀਆਂ ਬਾਜ਼ੀਆਂ ਜਿਹੜੀਆਂ ਨਾ, ਤੇ ਬਾਈ ਦਾ ਹਿੱਸਾ ਆਵੇ ਤੇ ਤੁਹਾਡਾ ਵੀ ਨਾਮ ਬਣੂਗਾ ਬਾਈ ਤੇ ਬਾਈ ਦਾ ਨਾਮ ਵੀ ਬਣੂਗਾ, ਹਨਾ। ਸੋ ਦੋਨਾਂ ਦਾ ਰਲ ਕੇ ਨਾਮ ਬਣੂ। ਅੱਛਾ ਚੰਦ ਬਾਈ, ਤੁਹਾਡੇ ਸ਼ੌਂਕ ਤੇ ਤੁਸੀਂ ਦੱਸਦਾ ਬਚਪਨ ਤੋਂ ਆ, ਹਨਾ, ਫਿਰ ਉਹ ਕਬੂਤਰ ਕਿਹੜੇ ਆ, ਕਿਹੜੇ ਕਬੂਤਰ ਰੱਖੇ ਸੀਗੇ ਉਹ?
ਬਚਪਨ ਤੋਂ ਕਬੂਤਰ ਬਸ ਰਾਂਝੇ ਵਾਲੇ ਆ, ਟੀਟੂ ਵਾਲੇ ਆ, ਸਾਰੇ ਹੀ ਆਪਣੇ।
ਹਾਂ, ਜਿਹੜਾ ਉਹ ਹੱਥ ਤੇ ਆਉਂਦਾ ਉਹ ਕਬੂਤਰ ਕਿਹੜਾ ਹੈ?
ਉਹ ਫੜਿਆ ਸੀ ਗੋਲਿਆਂ 'ਚ ਬੱਚਾ ਫੜਿਆ ਸੀ, ਕਿਸੇ ਦਾ ਸੀਗਾ, ਉਹ ਵੀ ਫੜ ਲਿਆ।
ਅੱਛਾ, ਗੋਲਿਆਂ ਦੇ ਵਿੱਚ ਫਿਰਦਾ ਸੀਗਾ। ਕੋਈ ਰੰਗ ਰੁੰਗ ਪਾਈ, ਰੰਗ ਰੁੰਗ ਲਾਇਆ ਸੀ ਕੋਈ?
ਰੰਗ ਚਿੱਟੀਆਂ ਅੱਖਾਂ ਦਾ ਸੀ, ਚਿੱਟਾ।
ਚਿੱਟੀਆਂ ਅੱਖਾਂ ਦਾ ਚਿੱਟਾ ਕਬੂਤਰ, ਠੀਕ ਹੈ।
ਹਾਂ,
ਅੱਛਾ ਬਾਈ, ਵੀਡੀਓ ਬਾਈ ਦੀ ਠੀਕ ਆ ਰਹੀ ਹੈ? ਇਹ ਤਾਂ ਨਹੀਂ ਕਿਤੇ ਮਤਲਬ ਤੋਂ ਬਾਈ ਦਾ ਚਮਕਦਾ ਪੂਰਾ? ਬਾਈ ਚਮਕਣਾ ਚਾਹੀਦਾ ਮੇਰਾ, ਬਾਈ ਚਮਕਣਾ ਚਾਹੀਦਾ, ਮੈਂ ਨਾ ਚਮਕਾਂ।
ਕੋਈ ਨਹੀਂ, ਕੋਈ ਕੋਈ ਨੀ।
ਸੋ ਬਾਈ ਨੂੰ ਚਮਕਾਉਣਾ ਆਪਾਂ ਹੈ, ਬਾਈ ਨੂੰ ਚਮਕਾਉਣਾ। ਮੈਂ ਥੋੜਾ ਜਿਹਾ ਮਤਲਬ ਘੱਟ ਹੋ ਜਾ, ਹਨਾ। ਸੋ ਮੈਂ ਚਾਹੁੰਦਾ ਕਿ ਬਾਈ ਕਬੂਤਰਬਾਜੀ ਦੇ ਵਿੱਚ ਆਪਾਂ ਜਿਹੜੇ ਸਾਡੇ ਸਟਾਰ ਪਲੇਅਰ ਆ ਨਾ, ਇੰਨੇ ਉੱਤੇ ਚਲੇ ਜਾਣ ਤੇ ਆਪਾਂ ਫਿਰ ਗੱਲਾਂ ਕਰੀਏ ਯਾਰ ਬਾਈ ਸੰਦੀਪ ਆਇਆ ਸੀਗਾ, ਹਨਾ, ਇੰਟਰਵਿਊ ਕੀਤੀ ਸੀ, ਮੈਂ ਤਾਂ ਕਹਿ ਰਿਹਾ, ਹਨਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਗੁੱਡ, ਓਕੇ। ਤੇ ਅੱਛਾ, ਉਹ ਜਿਹੜਾ ਕਬੂਤਰ ਗੋਲਿਆਂ ਦੇ ਵਿੱਚੋਂ ਕਿਹੜੇ ਪਿੰਡ ਤੋਂ ਫੜਿਆ ਸੀਗਾ?
ਇੱਥੇ ਪਿੰਡੋਂ ਹੀ ਫੜਿਆ ਸੀ।
ਪਿੰਡ ਦੇ ਵਿੱਚ ਹੀ।
ਹਾਂ
ਤੇ ਪਿੰਡ ਚੋਂ ਗੋਲਿਆਂ 'ਚ ਫੜ ਲਿਆ ਤੇ ਤੁਹਾਡੇ ਕੋਲੇ ਕਬੂਤਰ ਉਹ ਸੀਗੇ ਘਰੇ?
ਹਾਂ, ਠੀਕ ਰੱਖੇ ਜੀ।
ਠੀਕ ਹੈ। ਤੇ ਪਤਾ ਕੋਈ ਕਿੰਨਾ ਕੁ ਚਿਰ ਗੋਲਿਆਂ ਦੇ ਵਿੱਚ ਰਲੇ ਨੂੰ ਉਹਨੂੰ ਹੋ ਗਿਆ ਸੀਗਾ?
ਉਹਨੂੰ 10 ਕੁ ਦਿਨ ਤਾਂ ਹੋ ਗਏ ਸੀ।
10 ਕੁ ਦਿਨ ਹੋ ਗਏ, ਹਨਾ।
ਗੱਡੀ ਦੇ ਜਿਹੜੇ ਬੱਚੇ ਕਢਾਏ ਸੀ,
ਅੱਛਾ, ਫਿਰ ਉਹ ਲਾ ਕੇ ਦੂਜਾ ਆਪਣਾ ਜੁਗਾੜ ਲਾ ਕੇ ਰਾਤ ਨੂੰ ਫੜਿਆ ਕਿ ਕਿਵੇਂ ਫੜਿਆ, ਫੜਿਆ ਕਿਵੇਂ ਸੀ ਉਹ ਕਬੂਤਰ?
ਉਹ ਮੁੰਡਾ ਇੱਕ ਮੇਰੇ ਚਾਚੇ ਦਾ ਮੁੰਡਾ, ਉਹਦੇ ਰੱਖੇ ਸੀਗੇ, ਉਹਨੇ ਮੈਨੂੰ ਫੜ ਕੇ ਲਿਆ, ਮੈਨੂੰ ਚੰਗਾ ਲੱਗਾ।
ਅੱਛਾ, ਹਾਂ,
ਮੈਂ ਦੋ ਤਿੰਨ ਕਬੂਤਰ ਉਹਦੇ ਕੋਲ ਲੈ ਆਇਆ ਉਹਨੂੰ।
ਅੱਛਾ ਅੱਛਾ, ਫੜਿਆ ਕਿਸੇ ਹੋਰ ਨੇ ਸੀਗਾ। ਅੱਛਾ ਵੀਰ ਜੀ, ਹੋਇਆ ਮਾੜਾ ਮੋਟਾ ਨਾ ਨੇੜੇ ਕਲੋਜ਼ ਕਰਦਾ ਹੋਇਆ ਜਾਂ ਇਧਰ ਲੈਫਟ ਰਾਈਟ ਹੋਣਾ ਤੁਸੀਂ ਹੋ ਸਕਦੇ ਹੋ ਨਾ। ਤੇ ਆਪਣਾ ਵੇਟ ਹੀ ਕਰ ਲਈ ਵੀਰ, ਚਾਹ ਪੀਣੀ ਆਪਾਂ, ਹਨਾ। ਤੇ ਅੱਛਾ, ਉਹ ਕਬੂਤਰ ਤੁਸੀਂ ਚਾਚੇ ਦੇ ਮੁੰਡੇ ਨੇ ਫੜ ਲਿਆ, ਹਨਾ, ਤੇ ਚੰਦ ਦਾ ਦਿਲ ਆ ਗਿਆ ਹੈ।
ਹਾਂ, ਚੰਗਾ।
ਚੰਦ ਨੂੰ ਲੱਗਾ ਵੀ ਕਬੂਤਰ, ਚੰਦ ਸ਼ਿਕਾਰੀ ਆ, ਤੇ ਸ਼ਿਕਾਰੀ ਬੰਦੇ ਨੇ ਫਿਰ ਕਬੂਤਰ ਉਹ ਦੋ ਕਬੂਤਰ ਦੇ ਕੇ ਲੈ ਲਿਆ।
ਹਾਂ,
ਤੇ ਉਹਨੂੰ ਕਬੂਤਰ ਨੂੰ ਗਜਾਉਣ ਚ ਮੁਸ਼ਕਲ ਆਈ ਹੋਣੀ ਕਿਉਂਕਿ ਬਾਹਰ ਗੋਲਿਆਂ ਲੱਗਾ ਸੀ।
ਨਹੀਂ ਆਈ ਨਹੀਂ, ਨਹੀਂ ਬੜਾ ਵਧੀਆ ਲੱਗਿਆ ਸੀ।
ਸੌਖਾ ਲੱਗਿਆ ਸੀਗਾ?
ਹਾਂ, ਸੌਖਾ ਹੀ ਲੱਗ ਗਿਆ।
ਤੇ ਅੱਛਾ, ਛੋਟਾ ਹੀ ਸੀਗਾ ਹਜੇ, ਪਰ ਕਈ ਵਾਰ ਛੋਟਾ ਬੱਚਾ ਹੁੰਦਾ 10 ਕੁ ਦਿਨ ਦਾ ਯਾਰ, ਬਾਹਰ ਦੇ ਲੱਗ ਜਾਂਦਾ ਹਨਾ, ਮੁਸ਼ਕਲ ਬੜੀ ਆਉਂਦੀ ਉਹਨੂੰ ਗਜਾਉਣ ਦੀ, ਤੇ ਚੰਦ ਨੇ ਸੌਖਾ ਗਜਾ ਲਿਆ।
ਬੱਚਾ ਸੀ ਇਹ, ਛੋਟਾ ਹੀ। ਛੋਟਾ ਹੁੰਦਾ ਹੀ ਉੱਡ ਗਿਆ ਕਰੇ।
ਅੱਛਾ, ਗਜਾਇਆ ਵੀ ਹੱਥ ਤੇ, ਇਹ ਕਿੱਦਾਂ ਗੱਲ ਬਣ ਗਈ
ਹਾਂ ਜੀ, ਆਈਂ ਬਸ ਕੋਠੇ ਤੇ ਜਾਂ ਹੱਥ ਆ ਜਾਂਦਾ ਸੀ ਜਿੱਥੇ ਭੈਣ।
ਵੀ ਦਾਣੇ ਦੂਣੇ ਪਾ ਲੈਂਦਾ ਸੀ, ਮਤਲਬ ਇਦਾਂ ਹੱਥ ਤੇ ਲੱਗ ਗਿਆ?
ਨਹੀਂ, ਬਸ ਉਹੀ ਆਪ ਹੀ ਗੱਜ ਗਿਆ ਸੀ।
ਅੱਛਾ ਠੀਕ ਹੈ, ਫਿਰ ਘਰੇ ਗਜਾ ਲਿਆ ਤੇ ਘਰੇ ਕਿੰਨਾ ਕੁ ਉੱਡਦਾ ਸੀ ਬਾਈ ਉਹ?
ਘਰੇ ਉੱਡਦਾ ਸੀ 3-4 ਘੰਟੇ ਬਸ।
3-4 ਘੰਟੇ ਉੱਡਦਾ ਸੀਗਾ। ਠੀਕ ਹੈ, 3-4 ਘੰਟੇ ਕਬੂਤਰ ਉੱਡਦਾ ਸੀਗਾ। ਤੇ ਫਿਰ ਖੁਰਾਕ ਖਰੂਕ ਪਾਈ ਉਹਨੂੰ?
ਹਾਂ, ਬਦਾਮ ਦੂੰ ਬਸ।
ਠੀਕ ਹੈ। ਪਹਿਲੀ ਕਿਹੜੀ ਬਾਜੀ ਸੀ ਬਾਈ ਜਿਹੜਾ ਉਹ ਛੱਡਿਆ ਫਿਰ ਜ਼ਿਆਦਾ ਜਿਹੜਾ ਦੋ? ਅੱਛਾ, ਉਹ ਪੇਟੀ ਤੋੜ ਕੇ ਉਹ ਲੈ ਕੇ ਗਿਆ ਸੀਗਾ।
ਵਿਸਾਖੀ ਬਾਜੀ ਸੀ ਜਾਣੀ, ਵਿਸਾਖੀ ਦੀ ਸੀ ਉਹ, ਬਹੁਤ ਗਰਮੀ ਸੀ।
ਤੇ ਪਹਿਲੀ ਬਾਜੀ ਸੀ ਬਾਈ ਤੇਰੀ ਕਿ ਉਦੋਂ ਪਹਿਲਾਂ ਵੀ ਛੱਡਦੇ ਬਾਜੀਆਂ?
ਪਹਿਲੀ ਬਾਜੀ 1 ਵਜੇ ਜਾਣੀ ਖਤਮ ਹੋ ਗਈ, 1 12:30 ਵਜੇ ਸਾਰੇ ਖਿਡਾਰੀ ਸੀ।
ਅੱਛਾ ਅੱਛਾ, ਤੇ ਪੁਰਾਣੇ ਜਿਹੜੇ ਖਿਡਾਰੀ ਹੈਗੇ ਨਾ ਉਹ ਸੀਗੇ ਤੁਹਾਡੇ ਏਰੀਏ ਦੇ ਸਾਰੇ ਪਲੇਅਰ ਆਏ ਵੇ ਸੀਗੇ ਨਾ।
ਪੁਰਾਣੇ ਬੁੜੇ ਜਾਣੀ ਸਾਰੇ ਸੀ। ਹਾਂ, ਭਜਨ ਡਾਕਟਰ ਡੂਕਟਰ ਹੁਣ ਸਾਰੇ ਹੀ ਸੀ ਜਾਣੀ ਸਾਰੇ, ਉਧਰ ਵੀ ਆਈ।
ਅੱਛਾ, ਜਿਹੜੀ ਪੇਟੀ ਤੋੜ ਕੇ ਲੈ ਕੇ ਗਏ, ਇਹ ਕਬੂਤਰ ਛੱਡਿਆ ਸੀਗਾ?
ਇਹੀ ਸੀ।
ਅੱਛਾ, ਇਹ ਕਬੂਤਰ ਸੀ ਨਾ। ਅੱਛਾ ਬਾਈ ਲੈ ਗਿਆ ਬਾਜੀ ਜਾ ਕੇ ਛੱਡਤੀ, ਉਹਦੇ ਫਿਰ ਸਾਂਭ ਸੰਭਾਲ ਆਪ ਹੀ ਕੀਤੀ ਸਾਰੀ, ਆਪ ਹੀ ਕਰਤੀ ਤੇ ਡਾਤਾ ਕਬੂਤਰ।
ਆਪ ਹੀ ਆਪ ਹੀ।
ਠੀਕ ਹੈ, ਕਿੰਨੇ ਕਬੂਤਰ ਉੱਡੇ ਸੀਗੇ?
ਉਹ ਤਾਂ 26 ਸੀ ਉਦੋਂ, 200 ਮੁੱਢ ਸੀ।
26 ਕਬੂਤਰ ਸੀਗੇ। ਠੀਕ ਹੈ, 26 ਦੂਣ 52। ਠੀਕ ਹੈ, ਤੇ ਫਿਰ ਉਹ ਕਬੂਤਰ ਉੱਡਿਆ, ਸਾਰਿਆਂ ਨੂੰ ਬਿਠਾ ਕੇ ਬੈਠ ਗਿਆ।
ਹਾਂ।
ਤੇ ਫਿਰ ਕਹਿੰਦੇ ਵੀ ਓਕੇ ਜੀ, ਚੰਦ ਬਾਈ ਦਾ ਕਬੂਤਰ ਜਿੱਤ ਗਿਆ, ਤੇ ਚੰਦ ਨੇ ਉਹ ਲਾ ਲਿਆ ਮਤਲਬ, ਤੇ ਸਾਰਿਆਂ ਨੇ ਹੱਥ ਤੇ ਹੀ ਲਾ ਲਿਆ, ਮਤਲਬ ਹੱਥ ਤੇ ਹੀ ਲਾ ਲਿਆ ਹੈ, ਮਤਲਬ ਐਂ ਹੱਥ ਕੀਤਾ ਤੇ ਲਾ ਲਿਆ ਹਨਾ।
ਹਾਂ ਹੈ, ਹਾਂਜੀ, ਪਿੰਡ ਦੇ ਵਿਚਾਲੇ। ਹਾਂ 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 ਆ ਜਾਣੀ ਹੱਥ ਕਬੂਤਰ ਡੋਰ ਪਾ ਕੇ ਹਿਲਾਉਂਦੇ ਸੀ, ਉਹ ਕੋਲੇ ਆ ਜਾਂਦਾ ਸੀ।
ਸੋ ਅਸੀਂ ਅੱਛਾ ਵਾਹ ਯਾਰ ਹਨਾ, ਆਪਾਂ ਸੁਣਦੇ ਹੁੰਦੇ ਸੀਗੇ ਜਿਹੜਾ ਆਪਣਾ ਨਾ ਲੰਡਾ ਕਬੂਤਰ ਛੱਡਦੇ ਹੁੰਦੇ ਸੀਗੇ ਗੁੰਮਟੀ ਵਾਲਾ, ਗੁੰਮਟੀ ਵਾਲਾ ਉਹਦਾ ਨਾਮ ਸੀਗਾ ਬਜ਼ੁਰਗਾਂ ਦਾ, ਤੇ ਉਹ ਉਹਦਾ ਸੁਣਦੇ ਸੀ, ਕਹਿੰਦੇ ਐ ਚਾਦਰਾ ਜਿਹਾ ਕਈ ਵਾਰ ਵਿਛਾ ਦੇਣਾ ਉਹਨਾਂ ਨੇ, ਉੱਥੇ ਆ ਜਾਂਦੇ ਸੀ ਹਨਾ।
ਹਾਂ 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 ਹਾਂ
ਸੋ ਓਕੇ, ਫਿਰ ਇੱਕ ਵਾਰੀ ਛੱਡਿਆ, ਫਿਰ ਹੌਸਲਾ ਜਿਹਾ ਬਣ ਗਿਆ ਹੈ।
ਹਾਂ ਹਾਂ ਖੁਸ਼ ਹੋ ਗਏ ਜਾਣੀ।
ਠੀਕ ਹੈ, ਫਿਰ ਘਰਦੇ ਆਂਦੇ ਵੀ ਹੁਣ ਚੰਦ ਸਿਉਂ ਹੋ ਜਾ, ਕਾਇਮ ਹੋ ਜਾ ਹੈ, ਪੂਰੇ ਖੁਸ਼ ਹੈ, ਪੂਰੇ ਖੁਸ਼ ਬਾਈ।
ਹਾਂ ਹਾਂ, ਪੂਰੇ ਖੁਸ਼
ਤੇ ਫਿਰ ਉਦੋਂ ਬਾਅਦ 7 ਬਾਜ਼ੀਆਂ ਮਤਲਬ ਉਹ ਲਗਾਤਾਰ ਹੀ ਛੱਡਦਾ ਰਿਹਾ ਹਨਾ।
ਲਗਾਤਾਰ।
ਤੇ ਕਿਹੜੇ ਇਹ ਨੇੜੇ ਨੇੜੇ ਪਿੰਡਾਂ 'ਚ ਕਿ ਦੂਰ ਵੱਡੀਆਂ ਬਾਜ਼ੀਆਂ ਵੀ ਛੱਡੀਆਂ?
ਨੇੜੇ ਮਾਲਕ ਹੋ ਗਿਆ, ਜਿਹੜਾ ਚੂੜ ਚੱਕ ਦੇ ਨਾਲ ਪਿੰਡ ਕਿਹੜਾ, ਮੱਦੋ ਕੀ, ਮੱਦੋ ਕੀ ਹੋ ਗਿਆ, ਐਂ ਦੂਰ ਦੇ ਛੱਡਿਆ।
ਮੱਦੋ ਕੇ। ਅੱਛਾ, ਦੂਰ ਵੀ ਬਾਜ਼ੀਆਂ ਛੱਡੀਆਂ ਹਨਾ। ਤੇ ਉਹ ਜਿੱਥੇ ਵੀ ਜਾਂਦਾ ਫਿਰ ਚੰਦ ਦਾ ਨਾਮ ਬਣ ਗਿਆ ਪੂਰਾ ਉਦੋਂ ਹਨਾ।
ਹਾਂ।
ਤੇ ਚੰਦ ਬਾਈ ਫਿਰ ਉਹ ਕਬੂਤਰ ਸੱਤਾਂ ਬਾਜ਼ੀਆਂ ਤੋਂ ਬਾਅਦ ਫਿਰ ਉਹਦਾ ਕੀ ਕੀਤਾ? ਉਹ ਤੋਂ ਹੀ ਰੱਖਿਆ, ਬੱਚੇ ਬੁੱਚੇ ਕਢਾਏ ਜਾਂ ਗਵਾਚ ਗੁਚ ਗਿਆ?
ਉਹ ਸਾਡੇ ਖੇਤ 'ਚ ਬੰਦਾ ਰਹਿੰਦਾ, ਕਹਿੰਦਾ ਮੈਂ ਦੋ ਅੰਡੇ ਲਵਾ ਲਾਂ, ਮੁੜ ਕੇ ਬਸ ਗਾਇਬ ਕਰਤਾ, ਦਿੱਤਾ ਹੀ ਨਹੀਂ।
ਹਾਂ ਹੂੰ ਹੂੰ
ਕਹਿੰਦਾ ਨਸਲ ਬਣਾ ਲਈਏ ਆਪਾਂ।
ਦੋਸਤੋ ਇਦਾਂ ਨਾ ਕਰਿਆ ਕਰੋ ਯਾਰ, ਕਿਸੇ ਮਤਲਬ ਬੰਦੇ ਦੀ ਮਿਹਨਤ ਪ੍ਰਮਾਤਮਾ ਨੇ ਕਿਸੇ ਦਾ ਰੰਗ ਕਰ ਲਾਉਣਾ ਹੁੰਦਾ। ਤੂੰ ਬੱਚੇ ਕਢਾਏ ਨਹੀਂ ਬਾਈ ਉਹਦੇ
ਨਹੀਂ, ਬੱਚੇ ਮੈਨੂੰ ਬਾਜ਼ੀਆਂ ਦਾ ਬੜਾ ਸ਼ੌਂਕ ਸੀ ਛੋਟੇ ਹੁੰਦੇ ਨੂੰ।
ਵੀ ਬਾਜ਼ੀਆਂ ਹੀ ਛੱਡੀ ਜਾਵੇਂ ਹੈ। ਹਾਂ ਭਰਾ, ਇਦਾਂ ਨਾ ਕਰਿਆ ਕਰੋ ਯਾਰ ਹਨਾ, ਬਾਈ ਦੀ ਮਤਲਬ ਕੁਦਰਤ ਵੱਲੋਂ ਕਈ ਵਾਰ ਕਿਸਮਤ ਹੁੰਦੀ ਆ ਹਨਾ। ਤੇ ਫਿਰ ਉਹਦੇ ਨਾਲ ਫਿਰ ਪੈਸੇ ਪੂਸੇ ਸੋਹਣੇ ਬਣ ਗਏ ਸੀ ਬਾਈ?
ਹਾਂ ਜੀ, ਸੋਹਣੇ ਬਣ ਗਏ ਸੀ।
ਠੀਕ ਹੈ। ਤੇ ਫਿਰ ਚੰਦ ਬਾਈ ਅਗਲਾ ਜਿਹੜਾ ਸਟੈਪ ਆ ਕਿ ਚਲੋ ਉਹ ਚਲਾ ਗਿਆ, ਬਾਜ਼ੀਆਂ ਨਹੀਂ ਛੱਡੀਆਂ, ਫਿਰ ਉਹ ਕੋਈ ਨਸਲ ਉਹ ਹੋਰ ਕਿਹੜੀ ਨਸਲ ਹੋਈ ਜਿਹੜੀ ਚੰਦ ਨੇ ਬਾਜ਼ੀਆਂ ਛੱਡੀਆਂ ਔਰ ਵਧੀਆ ਬਾਜ਼ੀਆਂ ਜਿੱਤੇ?
ਹੋਰ ਰਾਂਝੇ ਹੋਣ ਵਾਲੀ ਆ, ਟੀਟੂ, ਹਾਂ ਟੀਟੂ ਹੋਣ ਵਾਲੀ
ਫਿਰ ਉਦੋਂ ਬਾਅਦ ਰਾਂਝੇ ਵਾਲੇ ਆ ਗਏ। ਠੀਕ ਹੈ। ਅੱਛਾ, ਸ਼ੌਂਕ ਬਚਪਨ ਤੋਂ ਆ, ਇਹ ਜਿਹੜੀ ਗੱਲ ਕਰਦੇ ਹੋ ਇਹ ਕਿੰਨੇ ਕੁ ਸਾਲ ਪੁਰਾਣੀ ਹੈ ਜਿਹੜੀ ਇਹ ਸੱਤ ਬਾਜ਼ੀਆਂ ਵਾਲਾ ਕਬੂਤਰ ਸੀਗਾ ਤੁਹਾਡਾ?
ਬਸ ਹੁੰਦਾ। ਇਹ ਤਾਂ ਛੋਟਾ ਹੁੰਦਾ ਸੀ, ਬੜਾ ਜਵਾਕਾਂ ਵਾਂਗੂ ਹੀ। ਹਾਂ, ਇਦੋਂ ਵੀ ਛੋਟਾ ਸੀ।
ਅੱਛਾ, ਬਾਹਲੇ ਛੋਟੇ ਯਾਰ, ਬਾਹਲੀ ਪੁਰਾਣੀਆਂ ਗੱਲਾਂ ਕਰਦਾ।
ਹਾਂ
ਓਕੇ, ਮਤਲਬ 20-25 ਸਾਲ ਪੁਰਾਣੀ ਗੱਲ ਆ।
ਹਾਂ ਜੀ, ਜ਼ਿਆਦੇ ਭਲਾ ਹੋਵੇ ਜਾਣੀ।
ਅੱਛਾ 200 ਮੁੱਢ ਤਾਂ ਬੜੀ ਪੁਰਾਣੀ ਗੱਲ ਹੋ ਗਈ ਯਾਰ ਹਨਾ,
200 ਮੁੱਢ ਦਾ ਤੇ
150 ਮੁੱਢ ਕਿਤੇ 100 ਮੁੱਢ ਐ।
ਪਿੰਡਾਂ ਵਾਲੇ ਹੁੰਦੀਆਂ ਆ। ਠੀਕ ਹੈ। ਤੇ ਉਦੋਂ ਬਾਅਦ ਫਿਰ ਹੋਰ ਜਿਹੜੀਆਂ ਬਾਜ਼ੀਆਂ ਛੱਡੀਆਂ। ਅੱਛਾ, ਰਾਂਝਾ ਬਾਈ ਤਾਂ ਤੇਥੋਂ ਛੋਟਾ ਲੱਗਦਾ ਵਾ ਕਿ ਬਰਾਬਰ ਜੇ ਦੀ ਆ?
ਹਾਂਜੀ, ਛੋਟਾ ਨਹੀਂ, ਛੋਟਾ।
ਠੀਕ ਹੈ। ਤੇ ਉਦੋਂ ਫਿਰ ਕਬੂਤਰ ਪਹਿਲਾਂ ਰੱਖ ਲਿਆਉਣੇ ਨੇ ਇਹਨਾਂ ਤੋਂ ਤੁਸੀਂ?
ਹਾਂਜੀ ਹਾਂਜੀ,
ਠੀਕ ਹੈ। ਉਹ ਕਬੂਤਰ ਕਿਹੜੇ ਸੀਗੇ ਤੁਹਾਡੇ ਕੋਲੇ ਜਿਹੜੇ ਫਿਰ ਲਿਆਂਦੀਆਂ ਨਸਲਾਂ ਇਹ ਤੋਂ ਪਹਿਲਾਂ ਬਾਈ ਤੋਂ?
ਬਸ ਰਾਂਝੇ ਹੁਣ ਤਾਂ ਲੈ ਲੂਗੇ, ਬਸ ਟੀਟੂ ਤੋਂ ਲਿਆਂਦੇ।
ਹਾਂ, ਠੀਕ ਹੈ। ਤੇ ਹੁਣ ਐਂਟਰੀਆਂ ਛੱਡਦੇ ਹੁਣ ਵੀ ਐਂਟਰੀ ਵਾਲੀਆਂ ਬਾਜ਼ੀਆਂ?
ਐਂਟਰੀਆਂ 1200 ਵਾਲੀ ਐਂਟਰੀ ਉਹ ਛੱਡ ਲਈਦੀ ਹੈ, ਵੱਡੀ ਨਹੀਂ ਹੈ, ਵਧੀਆ ਰਹਿ ਜਾਂਦੇ ਆ।
ਠੀਕ ਹੈ। ਤੇ ਕਿੱਦਾਂ ਰਹਿੰਦਾ ਉਹ?
ਪਹਿਲਾਂ ਬਾਈ ਇਹਦੇ ਕੋਲੇ ਆਪਦੇ ਕਬੂਤਰ ਸਾਡੇ, ਜਦੋਂ ਮੈਂ ਛੋਟਾ ਸੀ ਉਦੋਂ ਇਹਦੇ ਕੋਲੇ ਆਪਦੇ ਕਬੂਤਰ ਵੀ ਚੰਗੇ ਬਣ ਗਏ ਸੀ ਬਾਅਦ ਚ ਇਹਦੇ ਕੋਲੇ
ਹਾਂ ਹਾਂ,
ਚੰਗੇ ਬਣ ਗਏ
ਵਧੀਆ ਕਬੂਤਰ ਸੀ।
ਠੀਕ ਹੈ, ਠੀਕ ਹੈ।
ਜਾਣੀ ਇਹ ਵਿੱਚ ਬਾਜ਼ੀਆਂ ਛੱਡ ਲੈਂਦਾ ਸੀ, ਤੇ ਜਿਵੇਂ ਉਦੋਂ 1 2 3 ਬਾਜ਼ੀਆਂ ਛੱਡ ਲੈਂਦਾ ਸੀ ਤੇ ਜਿੱਤ ਲੈਂਦਾ ਸੀ ਵਿੱਚੋਂ ਬਾਜ਼ੀਆਂ।
ਹੂੰ,
ਅਸੀਂ ਉਦੋਂ ਛੋਟੇ ਸੀ
ਛੋਟੇ।
ਠੀਕ ਹੈ,
ਤੇ ਉਦੋਂ ਮੈਨੂੰ ਵੀ ਇਹਨੇ ਆਪਦੇ ਘਰੋਂ ਬੱਚੇ ਦਿੱਤੇ ਸੀ।
ਠੀਕ ਹੈ।
ਹਾਂ, ਤੇ ਫਿਰ ਇਸ ਕਰਕੇ ਆਪਾਂ ਤਾਈਓ ਇਹਨੂੰ ਫਿਰ ਜਵਾਬ ਨਹੀਂ ਦਿੱਤਾ। ਫਿਰ ਜਦੋਂ ਮੇਰੇ ਕੋਲੇ ਕਬੂਤਰ ਬਣ ਗਏ, ਚਲੋ ਇਹਨੇ ਆਪਦਾ ਥੋੜੀ ਮੋਟੀ ਗਰੀਬੀ ਕਰਕੇ ਲਾ ਲਓ ਚਾਹੇ ਵੀ ਗਾਂਹ ਨਹੀਂ ਗਿਆ ਵਧਿਆ, ਮੈਂ ਖਿਡਾਰੀਆਂ ਕੋਲੇ ਜਾਣ ਲੱਗ ਗਿਆ, ਵੀ ਮੈਂ ਬਾਜ਼ੀਆਂ ਛੱਡਣ ਲੱਗ ਗਿਆ, ਮੇਰੇ ਕੋਲੇ ਬਣ ਗਏ ਕਬੂਤਰ।
ਹਾਂ
ਇਹਦੇ ਕੋਲੇ ਪਹਿਲਾਂ ਆਪਦੇ ਵੀ ਕਬੂਤਰ ਚੰਗੇ ਬਣ ਗਏ ਸੀ। ਉਹ ਕਬੂਤਰ ਸੀ ਜਿਹੜਾ, ਉਹ ਤਾਂ ਇਹਦਾ ਕਿਸੇ ਨੇ ਮੋੜਿਆ ਹੀ ਨਹੀਂ, ਉਹਦਾ ਸਾਨੂੰ ਵੀ ਪਤਾ ਕਿੱਥੇ ਆ ਵੀ ਕਿਹੜੇ ਬੰਦੇ ਕੋਲੇ ਸੀਗਾ।
ਹਾਂ,
ਬਾਅਦ ਚ ਵੀ ਇਹਦੇ ਕੋਲੇ ਚੰਗੇ ਕਬੂਤਰ ਸੀਗੇ।
ਗੁੱਡ।
ਹਾਂ
ਤੇ ਰਾਂਝੇ ਬਾਈ ਮੈਂ ਗੱਲ ਕਰਦਾ, ਜਿਵੇਂ ਚਲੋ ਹੁਣ ਨਵੀਂ ਪੀੜ੍ਹੀ ਲਾ ਲਾ ਜਾਂ ਮਤਲਬ ਬਾਈ ਜਿਵੇਂ ਤੂੰ ਕਿਹਾ ਵੀ ਘਰੇ ਗਰੀਬੀ ਸੀ ਹਨਾ, ਤੇ ਉਹ ਕਾਰਨ ਵੀ ਰਿਹਾ ਮਤਲਬ ਬਾਈ ਦਾ ਨਾਮ ਅੱਗੇ ਬੜਾ ਵੱਡਾ ਨਹੀਂ ਆ ਸਕਿਆ। ਜੱਸਾ ਬਾਈ ਕਹਿੰਦਾ ਵੀ ਇਹ ਚੰਗਾ ਪਲੇਅਰ ਰਿਹਾ ਨਾ ਸਾਡੇ ਏਰੀਏ ਦਾ ਹਨਾ, ਤੇ ਮਤਲਬ ਉਹਦਾ ਨਾਂ ਨਹੀਂ ਰਿਹਾ।
ਹਾਂ, ਨਹੀਂ ਪਲੇਅਰ ਵਧੀਆ ਸੀ ਇਹ। ਹਾਂ,
ਤੇ ਆਪਣਾ ਜਿਹੜੀ ਇਹ ਵੀਡੀਓ ਮੈਂ ਸ਼ੁਰੂ ਕੀਤੀਆਂ ਹਨਾ, ਇਹ ਆਪਾਂ 8-10 ਸਾਲ ਪਹਿਲਾਂ ਸ਼ੁਰੂ ਕੀਤੀਆਂ, ਇਹਦਾ ਮਕਸਦ ਹੀ ਇਹ ਸੀਗਾ ਯਾਰ, ਕਿਉਂਕਿ ਬਾਹਰ ਬਾਈ ਥੋੜੀ ਜਿਹੀ ਵੀ ਮਦਦ ਕਿਸੇ ਦੀ ਕਰ ਲਈਏ, ਕਿਉਂਕਿ ਬੰਦਿਆਂ ਨੂੰ ਸ਼ੌਂਕ ਵੀ ਬਹੁਤ ਜ਼ਿਆਦਾ ਹਨਾ, ਵੀ ਥੋੜੀ ਜਿਹੀ ਕਿਸੇ ਦੀ ਮਦਦ ਕਰ ਦਈਏ, ਬਾਈ ਦੀਆਂ ਐਂਟਰੀਆਂ ਭਰ ਦਈਏ, ਪਲੇਅਰ ਚੰਗਾ ਹੈਗਾ ਹਨਾ, ਤੇ ਇਹਦਾ ਵੀ ਮਦਦ ਹੋ ਜਾਊਗੀ ਤੇ ਉਹਦੀ ਵੀ ਹਨਾ।
ਸ਼ੌਂਕ, ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਕਿਉਂਕਿ ਮੈਂ ਮੋੜ ਦੀ ਇੰਟਰਵਿਊ ਕਰਕੇ ਆਇਆ ਬਾਈ ਕੱਲ ਹਨਾ, ਤੇ ਬਹੁਤ ਹੀ ਅੱਤ ਦੀ ਗਰੀਬੀ ਰਹੀ ਆ, ਅੱਤ ਦੀ ਗਰੀਬੀ ਬਾਈ।
ਠੀਕ ਹੈ,
ਹਾਂਜੀ,
ਤੇ ਇੱਕ ਸਾਲ ਇਦਾਂ ਦੀ ਵੀ ਆਇਆ, ਮੈਨੂੰ ਲੱਗਦਾ ਵੀ ਮਤਲਬ ਮੈਂ ਕਰੋੜਾਂ ਨੂੰ ਮਤਲਬ ਬਾਈ ਪਹੁੰਚਿਆ ਯਾਰ ਹਨਾ।
ਪਹੁੰਚ ਗਿਆ, ਪਹੁੰਚ ਗਿਆ, ਹਾਂਜੀ,
ਤੇ ਉਹ ਕਿਵੇਂ ਕਿਸਮਤ ਜਾਗਦੀ ਆ ਹਨਾ। ਤੇ ਮੈਂ ਤਾਂ ਹੀ ਇਹ ਅੱਜ ਸਪੈਸ਼ਲ ਇੱਥੇ ਆਇਆ, ਜੱਸਾ ਬਾਈ ਕਹਿੰਦਾ ਜ਼ਰੂਰ ਬਾਈ ਇੰਟਰਵਿਊ ਚੰਦ ਦੀ ਕਰਨੀ ਆ, ਤੇ ਅਸੀਂ ਵੀ ਮਦਦ ਕਰਾਂਗੇ। ਹੋਰ ਵੀ ਕਈ ਵਾਰ ਹੁੰਦੇ ਆ ਕਿਸੇ ਨੂੰ ਸ਼ੌਂਕ ਹੁੰਦਾ ਮੇਰਾ ਵੀ ਨਾਮ ਬਣੇ ਹਨਾ।
ਸਹੀ ਗੱਲ ਹੈ।
ਤੇ ਮੈਂ ਦੋਸਤੋ ਇਹੀ ਕਹੂੰਗਾ ਜ਼ਰੂਰ ਬਾਈ ਦੀ ਮਦਦ ਕਰਿਓ, ਐਂਟਰੀਆਂ ਭਰਾਇਓ ਪੰਜ ਚਾਰ, ਤੇ ਥੋੜੀ ਜਿਹੀ ਤੁਹਾਡੀ ਮਦਦ ਨਾਲ ਇਦਾਂ ਹੋ ਸਕਦਾ।
ਕਬੂਤਰਾਂ ਦੇ ਵਿੱਚ ਸੰਦੀਪ ਬਾਈ ਇਹਨੂੰ ਆਪਾਂ ਜਵਾਬ ਨਹੀਂ ਦਿੰਦੇ ਜਦੋਂ ਦੇ ਮੇਰੇ ਕੋਲੇ ਕਬੂਤਰ ਬਣਿਆ, ਕਿਉਂਕਿ ਜਦੋਂ ਮੈਂ ਰੱਖੇ ਸੀ ਛੋਟੇ ਹੁੰਦੇ ਨੇ ਤੇ ਮੈਂ ਵੀ ਆਏ, ਉਹ ਸਾਡੇ ਜਵਾਕ ਜਿੱਡਾ ਹੀ ਸੀ, ਤੇ ਇਹਨੇ ਆਪਾਂ ਨੇ ਉਹਨੂੰ ਖੁੱਡੇ ਚੋਂ ਕਹਤੇ ਵੀ ਜਿਹੜੇ ਮਰਜ਼ੀ ਬੱਚੇ ਫੜ ਲਾ।
ਹੂੰ, ਠੀਕ ਹੈ, ਹਾਂ, ਗੁੱਡ,
ਚਲੋ ਜਿਹੋ ਜਿਹੇ ਵੀ ਸੀਗੇ ਇਹਦੇ ਕੋਲੇ ਵਧੀਆ ਸੀ, ਆਪਾਂ ਨੂੰ ਕਹਤੇ ਜਿਹੜੇ ਮਰਜ਼ੀ ਲੈ ਜਾ, ਇਹਨੂੰ ਦੋ ਬੱਚੇ ਦਿੱਤੇ ਸੀ।
ਹਾਂ ਹਾਂ, ਗੁੱਡ,
ਤੇ ਉਹ ਇਸ ਕਰਕੇ ਫਿਰ ਆਪਾਂ ਵੀ ਇਹਦਾ ਤਾਈਓ ਨਹੀਂ ਹੱਥ ਫੜਦੇ।
ਜਿੰਨਾ ਕਰਦੇ ਹਨਾ, ਬਿਲਕੁਲ ਠੀਕ ਹੈ, ਉਹ ਇਹਨੂੰ ਦੇਣਾ, ਠੀਕ ਹੈ,
ਹਾਂ, ਵੀ ਜਿਹੜਾ ਵੀ ਇਹਨੂੰ ਚਾਹੀਦਾ ਹੁੰਦਾ ਇਹ ਮੇਰੇ ਤੋਂ ਲੈ ਜਾਂਦਾ। ਤੇ ਪਿੰਡ ਚੋਂ ਕਈ ਵਾਰ ਉੱਡਿਆ ਹੋਇਆ ਬੱਚਾ ਇਹਦੇ ਬਹਿ ਵੀ ਜਾਂਦਾ, ਇਹ ਫਿਰ ਫੜ ਫੁੜ ਕੇ ਕਹਿ ਦਿੰਦਾ ਮੈਂ ਰੱਖਣਾ, ਮੈਂ ਕਹਿੰਦਾ ਰੱਖ ਲੈ ਚੱਲ ਕੋਈ ਗੱਲ ਨਹੀਂ।
ਗੁੱਡ।
ਹਾਂ,
ਹਾਂਜੀ ਵੀਰੇ, ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰੂੰ, ਹਜੇ ਮੈਨੂੰ ਬਾਈ ਜੀ ਨਾਲ ਹੋਰ ਮੈਂ 15-20 ਮਿੰਟ ਲਾਉਣੇ।
ਚਾਹ ਪੀਓ ਘੁੱਟ,
ਕੋਈ ਨਹੀਂ, ਚਾਹ ਪੀ ਲਾਂਗੇ ਬਾਈ, ਚਾਹ ਨਹੀਂ ਮੈਨੂੰ ਜਿਹੜੀ ਆਹ ਚਾਹ ਨਾ, ਤੁਸੀਂ ਚਾਹ ਨਹੀਂ, ਇਹ ਤਾਂ ਦੁੱਧ ਨੂੰ ਵੀ ਜਾ, ਮੈਂ ਕਹਿੰਦਾ ਬਾਈ ਜਿੰਨੀ ਮਰਜ਼ੀ ਠੰਡੀ ਹੋ ਜੇ ਚਾਹ ਨਾਲ, ਜਿਹੜੀ ਮੇਰਾ ਆਹ ਨਜ਼ਾਰਾ ਨਾ ਬਾਈ ਗੱਲਾਂ ਕਰਨ ਦਾ ਹਨਾ ਕਬੂਤਰਬਾਜੀ ਨੂੰ।
ਠੰਡੀ ਹੋ ਜਾਣੀ ਵੀਰ ਜੀ, 2 ਮਿੰਟ ਲੱਗੇ।
ਤੇ ਓਕੇ ਵੀਰੇ, ਫਿਰ ਤੁਸੀਂ ਬਾਜ਼ੀਆਂ ਛੱਡਦੇ ਰਹੇ ਤੇ ਘਰ ਦੇ ਹਾਲਾਤ ਕਿੱਦਾਂ ਦੇ ਸੀਗੇ? ਕਈ ਵਾਰ
ਘਰ ਦੇ ਤਾਂ ਮਾੜੇ ਹੁੰਦੇ ਆ, ਤੈਨੂੰ ਪਤਾ ਗਰੀਬ ਘਰ।
ਗਰੀਬ ਘਰ। ਬਾਈ ਇੱਕ ਮੈਂ ਗੱਲ ਦੱਸਾਂ, ਇਹ ਗਰੀਬੀ ਅਮੀਰੀ ਕੋਈ ਗੱਲ ਨਹੀਂ, ਪਰਮਾਤਮਾ ਨੇ ਪਤਾ ਨਹੀਂ ਲੱਗਣਾ ਕਿਹੜੇ ਟਾਈਮ ਕਿਹੜੇ ਰੰਗ ਦੇ ਵਿੱਚ ਹੁੰਦਾ।
ਹੂੰ ਹਾਂ ਹਾਂ ਹਾਂ
ਚੰਦ ਬਾਈ, ਮੈਂ ਵੀ ਬਹੁਤ ਅਮੀਰ ਨਹੀਂ ਹੈਗਾ ਗਾ, ਮਿਹਨਤ ਕਰਦੇ ਆ, ਪਰ ਸਾਰੇ ਮਿਹਨਤੀ ਆ, ਕਈ ਵਾਰ ਸੂਤ ਨਹੀਂ ਆਉਂਦਾ ਬੰਦੇ ਦੇ, ਹਨਾ।
ਹਾਂ ਠੀਕ ਠੀਕ ਹੈ, ਠੀਕ, ਹਾਂ ਜੀ।
ਸੋ ਪਰਮਾਤਮਾ ਅਸੀਂ ਕਿਉਂ ਮੈਂ ਭੱਜਿਆ ਫਿਰਦਾ ਬਾਈ, ਮੈਨੂੰ ਇਹੀ ਹੈ ਕਿ ਸਾਡੇ ਕਬੂਤਰ ਵਾਲੇ ਭਰਾ ਸਾਰੇ ਸੈੱਟ ਹੋਣ ਯਾਰ, ਹਨਾ। ਹੋਊਗਾ, ਪਰਮਾਤਮਾ ਮਿਹਰ ਕਰੂਗਾ। ਤੇ ਮੈਂ ਫਿਰ ਜਦੋਂ 1-2 ਸਾਲ ਨੂੰ ਆਵਾਂ ਨਾ ਤੇ ਆਪਾਂ ਗੱਲ ਕਰੀਏ ਬਾਈ, ਰਾਂਝੇ ਦੇ ਕੋਠੇ ਤੇ ਖੜੇ ਸੀਗੇ, ਠੀਕ ਹੈ, ਤੇ ਉਦੋਂ ਗੱਲਾਂ ਬਾਤਾਂ ਕੀਤੀਆਂ ਸੀ ਤੇ ਪਰਮਾਤਮਾ ਦਿਨ ਜੇ ਉਹ ਨਹੀਂ ਰਹੇ ਨਾ, ਦਿਨ ਉਹ ਨਹੀਂ ਰਹਿੰਦੇ, ਹਨਾ।
ਹੂੰ ਹੋਰ
ਤੇ ਹੁਣ ਬਾਈ ਆਪਣੇ ਰਾਂਝੇ ਵਾਲੇ ਤੇਰੇ ਕਬੂਤਰ ਹੈਗੇ ਬਾਈ, ਤੇ ਉਸਤਾਦ ਕੌਣ ਆ ਬਾਈ ਤੇਰਾ?
ਹਾਂ ਜੀ। ਹਾਂ, ਉਸਤਾਦ ਤਾਂ ਐਵੇਂ ਕਹੀਏ ਕੋਈ ਨਹੀਂ, ਬਸ ਜਿਵੇਂ ਕਿਸੇ ਟੀਟੂ ਦੇ ਕਬੂਤਰ ਸਾਹਮਣੇ ਤੇ ਗੁਲਜ਼ਾਰ ਦੇ ਕਬੂਤਰ ਸਾਹਮਣੇ ਤਾਂ ਦੇਖ ਦੂਖ ਕੇ ਮਾੜਾ ਮੋਟਾ ਬਸ ਟਰਾਈ ਕਰੀ ਗਏ।
ਉਸਤਾਦ ਕੌਣ ਆ? ਹਾਂ, ਅੱਛਾ, ਗੁਲਜ਼ਾਰ ਟੀਟੋ ਦੇ ਨਾਲ ਵੀ ਰਹੇ ਹੋ ਤੁਸੀਂ?
ਹਾਂ, ਸਾਰਿਆਂ ਨੇ ਤਾਰੀ ਕਰ ਵੀ ਰਹੇ ਲੀਲੀ।
ਠੀਕ ਹੈ। ਉਹ ਅੱਛਾ, ਲੀਲੀ ਵੀ ਰਹੇ ਹੋ ਤੁਸੀਂ, ਠੀਕ ਹੈ। ਲੀਲੀ ਆਪਣੇ ਤਾਰੀ ਆਪਣੇ ਇਕਬਾਲ ਹੁਣਾਂ ਦੇ ਘਰੇ ਤੁਸੀਂ ਹੁੰਦੇ ਸੀ, ਹੈਂ।
ਹਾਂ ਹਾਂ ਜੀ, ਗਾਮੀ ਵਾਲ ਵੀ ਆਇਆ।
ਨਾਲ ਵੀ ਉਡਾ ਕੇ ਆਇਆ ਕਬੂਤਰ ਇਹ।
ਅੱਛਾ, ਗਾਮੇ ਵਾਲੇ ਵੀ ਰਹਿ ਕੇ ਆਏ ਹੋ ਬਾਈ ਆਪਣੇ।
ਬਸ ਦੇਖ ਦੂਖ ਕੇ ਟਰਾਈ ਕਰੀ ਗਏ, ਉੱਡੀ ਗਏ।
ਅੱਛਾ, ਉੱਥੇ ਕਬੂਤਰ ਉਡਾਉਂਦੇ ਹੁੰਦੇ ਸੀਗੇ, ਉੱਥੇ ਕੀ ਕਰਦੇ ਹੁੰਦੇ ਸੀਗੇ ਬਾਈ ਆਪਣੇ ਤਾਰੀ ਬਾਈ ਕੇ ਇਕਬਾਲ ਕੇ ਘਰੇ ਜਾ ਕੇ ਕਬੂਤਰ ਉਡਾਉਣੇ ਤੁਸੀਂ?
ਹਾਂ ਜੀ।
ਠੀਕ ਹੈ। ਕੀ ਡਿਊਟੀ ਸੀ ਤੁਹਾਡੀ ਉੱਥੇ?
ਡਿਊਟੀ ਬਸ ਬਦਾਮ ਪਾਉਣੇ ਆ, ਕਬੂਤਰ ਉਡਾ ਕੇ ਪਾਉਣੇ ਆ ਤੇ ਮਾੜਾ ਮੋਟਾ ਜੇ ਕਿਤੇ ਉਹਨਾਂ ਨੇ ਕਹਤਾ ਵੀ ਪਾਣੀ ਦੇਖ ਲਈ ਮਾੜਾ ਮੋਟਾ, ਬਸ ਚੱਕ ਚੁੱਕ ਕਰਿਆ ਆਉਣਾ ਬਸ, ਜਿਵੇਂ ਕਬੂਤਰ ਸਾਂਭਿਆ ਬਾਈ ਵਾਲਾ।
ਹਾਂ, ਠੀਕ ਹੈ, ਹਾਂ, ਓਕੇ, ਹਾਂ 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 ਹਾਂ।
ਹੂੰ
ਤੇ ਇਦਾਂ ਹੀ ਫਿਰ ਪਹਿਲਾਂ ਕਿਹਦੇ ਘਰੇ ਗਏ ਬਾਈ ਆਪਣੇ ਗਾਮੀ ਆਣੀਆਂ? ਆਪਣੇ ਹੈਗਾ ਬਾਈ ਦਾ ਨਾਮ
ਬਾਈ ਮਿੱਕੀ।
ਬਾਈ ਮਿੱਕੀ। ਬਾਈ ਮਿੱਕੀ ਹੁਣਾਂ ਦੇ ਤੁਸੀਂ ਬਾਈ ਮਿੱਕੀ ਦੇ ਘਰ ਕਦੋਂ ਗਏ ਗਾਮੀ ਆਣੀ?
ਚਿਰ ਹੋ ਗਿਆ ਨਾ ਜੀ, ਹਨਾ। ਹੂੰ
ਅੰਦਾਜ਼ਾ ਤਾਂ ਦੱਸ ਦਿਓ, 4-5 ਸਾਲ ਜਾਂ 10 ਸਾਲ।
ਵੱਧ ਵੱਧ ਹੋ ਗਏ।
10 ਸਾਲ ਹੋ ਗਏ,
ਉਹਨੂੰ ਮੈਨੂੰ ਤਾਂ 6-7 ਚ ਗਿਆ ਹੋਊ ਜੀ।
ਹੂੰ
6-7 ਦੇ ਮਤਲਬ, ਅੱਛਾ 14-15 ਸਾਲ ਹੋ ਗਏ, ਹਨਾ।
ਹੋ ਗਏ, ਹੋ ਗਏ 1.5-2 ਮਹੀਨੇ ਹਨਾ।
ਕਿੰਨਾ ਚਿਰ ਰਹੇ ਗਾਮੀ ਆਣੀ ਤੁਸੀਂ? ਅੱਛਾ, 1.5-2 ਮਹੀਨੇ ਰਹੇ, ਹਨਾ।
ਜੈਲੇ ਦੀ ਕੁੜੀ ਦਾ ਵਿਆਹ
ਜੈਲੇ ਦੀ ਕੁੜੀ ਦਾ ਵਿਆਹ ਜਿਹੜਾ ਮੁੰਡਾ ਰੱਖਿਆ ਸੀ ਉਹਦਾ।
ਅੱਛਾ, ਤੇ ਤੁਹਾਡੀ ਡਿਊਟੀ ਲਾਤੀ, ਤੇ ਫਿਰ ਜਦੋਂ ਉਹ ਡਿਊਟੀ ਲਾਈ ਤੁਹਾਡੀ, ਤੇ ਉਹਨਾਂ ਦਿਨਾਂ 'ਚ ਬਾਈ ਮਿੱਕੀ ਹੁਣੀ ਸੀਗੇ ਜਿਹੜੇ ਸਟਾਰ ਪਲੇਅਰ ਆ, ਉਹ ਅੱਜ ਵੀ ਸਟਾਰ ਆ, ਪਹਿਲਾਂ ਵੀ ਸਟਾਰ ਹੀ ਸੀਗੇ, ਹਨਾ।
ਹੂੰ ਡਿਊਟੀ ਨਾਲ। ਹਾਂ ਹਾਂ ਬਈ, ਹਾਂ ਹਾਂ
ਤੇ ਉਦੋਂ ਬਾਈ ਫਿਰ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਤੁਸੀਂ ਸਾਂਭੇ, ਉਹਨਾਂ ਦਿਨਾਂ 'ਚ ਬਾਜ਼ੀਆਂ ਛੱਡੀਆਂ ਬਾਈ ਨੇ?
ਹਾਂ, ਉੱਡੇ ਉੱਡੇ ਕਬੂਤਰ।
ਉੱਡੇ, ਹਨਾ।
ਹੂੰ
ਤੇ ਫਿਰ ਉੱਥੋਂ ਕਿਉਂ ਆ ਗਏ? ਬਾਈ ਨੇ ਦੁਬਾਰਾ ਨਹੀਂ ਕਿਹਾ ਵੀ ਆ ਜਾ ਯਾਰ ਚੰਦ, ਆਪਾਂ ਹੋਰ ਕਬੂਤਰ ਉਡਾਉਣੇ ਆ ਕਿ?
ਉਧਰ ਦੂਰ ਵਾਲੀ ਆ ਘਰੇ ਫਿਰ ਜਵਾਕ ਬਰੋਬਰ ਦੇ ਹਨਾ।
ਅੱਛਾ, ਦੂਰ ਵਾਲੀ ਪੈ ਜਾਂਦਾ ਹੈ, ਜਵਾਕਾਂ ਦਾ ਔਖਾ ਹੋ ਜਾਂਦਾ ਹਨਾ, ਠੀਕ ਹੈ। ਤੇ ਉੱਥੋਂ ਫਿਰ ਗੇਮ ਆਪਦੇ ਜਿੰਨਾ ਕੁ ਸਿੱਖ ਸਿੱਖਿਆ ਬਾਈ, ਉੱਥੋਂ ਵੀ ਮਾੜੀ ਮੋਟੀ ਸਿੱਖੀ, ਹਨਾ, ਠੀਕ ਹੈ।
ਹਾਂ ਹਾਂ,
ਫਿਰ ਉਹ ਗੁਲਜ਼ਾਰ ਚ ਕਦੋਂ, ਗੁਲਜ਼ਾਰ ਕੋਲੇ ਕਦੋਂ ਆਇਆ ਬਾਈ?
ਗੁਲਜ਼ਾਰ ਨਾਲ ਵਾਹਵਾ ਖੇਡਦੇ ਰਹੇ ਕਬੱਡੀ, ਮੈਂ ਵਾਹਵਾ ਜਾਣ ਲੋੜ ਸੀ, ਕਬੱਡੀ ਖੇਡਦੇ ਰਹੇ,
ਅੱਛਾ, ਕਬੱਡੀ ਵੀ ਖੇਡਦੇ ਰਹੇ ਹੋ? ਰੇਡਰ ਸੀਗੇ ਆਪਣੇ ਸਟਾਪਰ?
ਬਸ ਦੋਨੇ ਘਰ ਲਈਦੇ ਕਿਤੇ ਕਿਤੇ ਤਾਂ।
ਅੱਛਾ, ਚੱਕ ਕੇ ਲੈ ਜਾਂਦੇ ਮੋਢੇ ਤੇ ਬਾਈ ਬੰਦੇ ਨੂੰ, ਠੀਕ ਹੈ।
ਹੂੰ ਹੂੰ
ਤੇ ਫਿਰ ਗੁਲਜ਼ਾਰ ਕੋਲੇ ਜਾ ਵੜਿਆ। ਇੱਥੇ ਕਿੰਨਾ ਕੁ ਚਿਰ ਹੋ ਗਿਆ ਗੁਲਜ਼ਾਰ ਕੋਲੇ ਗਿਆ ਨੂੰ?
ਹੁਣ ਤਾਂ ਬਾਹਲੇ ਸਾਲ ਹੋ ਗਏ ਸਾਡੇ ਹੋ ਗਏ, ਹੋ ਗਏ ਹੋਣਗੇ।
10-12 ਸਾਲ ਕਿ ਜ਼ਿਆਦਾ? ਠੀਕ ਹੈ। ਗੁਲਜ਼ਾਰ ਕੋਲੇ ਕਿੰਨਾ ਕੁ ਚਿਰ ਰਿਹਾ ਬਾਈ?
ਹੂੰ ਤਗੜੇ ਚੱਲ ਜਾਣ, 5-6 ਸਾਲ ਤਾਂ ਖਾਈ ਗਏ ਗੇੜੇ।
ਅੱਛਾ, ਉੱਥੇ ਮਤਲਬ ਰਹਿੰਦੇ ਉੱਥੇ ਸੀ ਕਿ ਉੱਦਾਂ ਗੇੜਾ ਕੱਢ ਜਾਂਦੇ ਸੀ?
ਰਹਿ ਵੀ ਪੈਂਦੇ, ਰਾਤ ਨੂੰ ਰਹਿ ਵੀ ਪੈਂਦੇ ਸੀ, ਬਾਜ਼ੀਆਂ ਵੀ ਛਡਾਉਂਦਾ ਨਾਲ।
ਰਾਹ ਹੀ ਪੈਂਦੇ, ਹਨਾ। ਤੇ ਕਿਉਂਕਿ ਗੁਲਜ਼ਾਰ ਸਟਾਰ ਪਲੇਅਰ ਆ, ਅੱਜ ਵੀ ਸਟਾਰ ਆ, ਤੇ ਜਦੋਂ ਦੇ ਕਬੂਤਰ ਰੱਖਿਆ ਮਿਲਿਆ ਕਬੱਡੀ 'ਚ ਵੀ ਸਟਾਰ ਪਲੇਅਰ ਆ, ਤੇ ਜਦੋਂ ਕਿ ਮਤਲਬ ਬਾਈ ਦੀ ਚੜ੍ਹਾਈ ਹੋਈ ਤੇ ਕੰਟੀਨਿਊ ਜੀ ਵਧੀਆ ਕਬੂਤਰ ਮਤਲਬ ਬਾਈ ਦੇ ਹਿੱਸੇ ਲੈਂਦੇ ਜਾਂ ਜਿੱਤਦੇ ਆ, ਹਨਾ।
ਹਾਂ ਹੂੰ ਪੂਰੇ ਪੂਰੇ। ਹੂੰ ਵਧੀਆ।
ਤੇ ਫਿਰ ਗੁਲਜ਼ਾਰ ਦੇ ਕੋਲੋਂ ਗੇਮ ਬਾਈ ਨੇ ਦੱਸੀ ਤੇ ਜਾਂ ਆਪ ਹੀ ਫਿਰ ਜ਼ੋਰ ਨਹੀਂ ਆਪਦਾ ਦਿਮਾਗ ਲਾਉਣਾ ਪੈਂਦਾ ਨਾ ਕਿਵੇਂ ਛੱਡਣਾ, ਤੇ ਨਾਲ ਬਾਜ਼ੀਆਂ ਤੇ ਬਾਈ ਦੇ ਜਾਣ ਲੱਗ ਗਿਆ ਸੀਗਾ, ਠੀਕ ਹੈ, ਠੀਕ ਹੈ।
ਦਾਦਾ ਕੋਈ ਨਹੀਂ, ਦਿਮਾਗ ਆਪਦਾ ਲਾਉਣਾ ਪੈਂਦਾ। ਹੂੰ ਹੂੰ
ਉੱਥੋਂ ਫਿਰ ਸਿੱਖ ਲਈ ਤੇ ਉਦੋਂ ਬਾਅਦ ਦੇ ਵਿੱਚ ਆਏ ਆਪਣੇ ਬਾਈ ਇਕਬਾਲ ਹੁਣਾਂ ਕੋਲੇ ਇੱਥੇ ਆਪਣੇ ਲੀਲਾ ਤਾਰੀ ਹੁਣਾਂ ਕੋਲੇ।
ਹਾਂ, ਬਾਅਦ ਚ ਆਏ।
ਇੱਥੇ ਕਿੰਨਾ ਟਾਈਮ ਲਾਇਆ?
ਇੱਕ ਸਾਲ ਆਇਆ ਨਾ।
ਇੱਕ ਸਾਲ ਲਾਇਆ, ਕਬੂਤਰ ਉਡਾਏ ਪੂਰੇ ਤੇ ਬਾਜੀਆਂ ਦੇ ਨਾਲ ਇਕਬਾਲ ਬਾਈ, ਇਕਬਾਲ ਮੈਨੂੰ ਲੱਗਦਾ ਘਰੇ ਸਾਂਭਦਾ ਤੇ ਬਾਹਰ ਤਾਰੀ ਜਾਂਦਾ ਹੈ।
ਹਾਂ ਜੀ।
ਇਦਾਂ ਹੀ ਹੈ ਨਾ?
ਹਾਂ, ਦੋਵੇਂ ਵੀ ਜਾ ਵੜਦੇ ਆ,
ਅੱਛਾ, ਦੋਨੇ ਵੀ ਜਾ ਵੜਦੇ ਨਾ। ਇੱਕ ਦਿਨ ਦੇ ਵਿੱਚ ਬਾਈ ਹੁਣੀ ਤਿੰਨ ਤਿੰਨ ਚਾਰ ਚਾਰ ਬਾਜੀਆਂ ਵੀ ਛੱਡ ਦਿੰਦੇ ਆ, ਕਿਉਂਕਿ 7-8 ਸਾਲ ਪਹਿਲਾਂ ਬਾਈ ਹੁਣਾਂ ਦੀ ਇੰਟਰਵਿਊ ਕਰਕੇ ਆਇਆ ਸੀ, ਹਨਾ?
ਛੱਡ ਦਿੰਦੇ ਆ। ਹਾਂ ਹਾਂ
ਠੀਕ ਹੈ, ਫਿਰ ਉੱਥੇ ਵੀ ਗੇਮ ਮਤਲਬ ਕਰ ਲਈ, ਹਨਾ?
ਹਾਂ।
ਠੀਕ ਹੈ, ਤੇ ਉਦੋਂ ਬਾਅਦ ਫਿਰ ਘਰੇ ਆ ਗਿਆ, ਹਨਾ? ਤੇ ਘਰੇ ਆ ਕੇ ਕਬੂਤਰ ਆ ਗਏ ਬਾਈ ਰਾਂਝੇ ਵਾਲੇ ਆ ਗਏ ਜਾਂ ਹੋਰ ਕਿਹੜੀਆਂ ਕਿਹੜੀਆਂ ਨਸਲਾਂ ਬੈਠੀਆਂ? ਇਕੱਲੇ ਬਾਈ ਰਾਂਝੇ ਵਾਲੇ ਕਿ ਹੋਰ ਵੀ ਲਿਆਂਦੇ ਕਿਤੋਂ?
ਇੱਕ ਤਾਂ ਬਾਠਾਂ ਵਾਲੀਆਂ ਵੀ ਹੈਗੀਆਂ, ਉਹ ਵੀ ਰਾਂਝੇ ਹੁਣੀ ਲਿਆਏ ਸੀ ਬਾਈ ਤੋਂ, ਗਾਮੀ ਵਾਲ ਤੋਂ।
ਠੀਕ ਹੈ, ਠੀਕ ਹੈ, ਉਹ ਹੋ ਗਏ।
ਹੂੰ
ਤੇ ਬਾਈ ਤਾਰੀ ਇਕਬਾਲ ਹੁਣਾਂ ਤੋਂ ਵੀ ਲਿਆਂਦੇ?
ਹਾਂ, ਤਾਰੀ ਵਾਲੇ ਲਿਆਂਦਾ ਸੀ ਕਬੂਤਰ ਰਾਂਝੇ, ਉਹ ਆਪਾਂ ਸਾਹਮਣੇ ਲਿਆਂਦਾ ਸੀ ਨਾ।
ਕਿਹੜਾ, ਕੀ ਨਾਮ ਸੀ ਉਹਦਾ?
ਉੱਥੋਂ ਬਾਹਲੀ ਮਸ਼ਹੂਰੀ ਹੋਈ ਸਾਡੀ। ਹੂੰ ਰਾਂਝੇ ਨੂੰ ਪਤਾ ਸਾਹਨ ਕਿਹੜਾ ਸੀ, ਵਿੱਕੀ ਦਾ ਕਬੂਤਰ ਸੀ।
ਅੱਛਾ, ਕਿਹੜਾ ਕਬੂਤਰ ਸੀ ਬਾਈ ਉਹ? ਅੱਛਾ, ਸਾਨ ਕਬੂਤਰ ਸੀਗਾ ਨਾ। ਅੱਛਾ, ਵਿੱਕੀ ਬਾਈ ਦਾ।
ਉਹਨਾਂ ਕੋਲ ਲੋਟ ਨਹੀਂ ਆਇਆ, ਸਾਡੇ ਕੋਲ ਲੋਟ ਆ ਗਿਆ
ਹਾਂ, ਅੱਛਾ, ਇੱਥੇ ਲੋਟ ਕਰ ਲਿਆ ਹੈ। ਉਹਨਾਂ ਗੇੜੇ ਖਵਾਏ ਪੂਰੇ ਫਿਰ?
ਪੂਰੇ।
Very good. ਤੇ ਇਹ ਆਪਣੀ ਗੁਲਜ਼ਾਰ ਤੋਂ ਵੀ ਲਿਆਂਦੇ? ATM ਤਾਂ ਨਹੀਂ ਲਿਆਂਦੀ ਕਿਤੇ? ਕਿ ਗੁਲਜ਼ਾਰਾਂ ਦਾ ATM ਨਹੀਂ ਲੈਣੀ?
ਨਹੀਂ ਨਹੀਂ ਨਹੀਂ, ਦੂਜਾ ਬਾਠਾਂ ਵਾਲਾ ਕਬੂਤਰ ਲਿਆਂਦਾ ਸੀ, ਉਹ ਤਾਂ ਦੇਤਾ ਸੀ ਆਪਾਂ ਨੂੰ, ਕਿਵੇਂ ਕਹੀਏ ਵੱਡਾ ਕਬੂਤਰ।
ਅੱਛਾ, ਦੇਤਾ ਸੀ, ਹਨਾ? ਚਲੋ ਪਿਆਰ ਸੀਗਾ, ਵਧੀਆ ਬੰਦਾ। ਹਾਂ, ਠੀਕ ਹੈ।
ਫਿਰ ਮੈਂ ਮੋੜਤਾ ਸੀ ਦੋ ਅੰਡੇ ਲਵਾ ਕੇ। ਹੂੰ
ਤੇ ਫਿਰ ਉਹਨਾਂ ਦੇ ਬੱਚੇ ਬੁੱਚੇ ਉਡਾਏ, ਹਨਾ?
ਹਾਂ,
ਤੇ ਹੁਣ ਸ਼ੌਂਕ ਪੂਰਾ ਮਤਲਬ।
ਪੂਰਾ।
ਤੇ ਨਾਲ ਬਈ ਹੁਣ ਫਿਰ ਬਾਜੀਆਂ ਕਿਹੜੀਆਂ ਬਾਜੀਆਂ ਕਿੰਨੇ ਕੁ ਜ਼ਿਆਦਾ ਮੁੱਢ ਵਾਲੀ ਛੱਡ ਲੈਂਦੇ ਆ?
ਮੈਂ 1200 ਵਾਲੀਆਂ ਜਾਂ ਕਿਹੜਾ ਇੱਕ ਰਾਂਝੇ ਦਾ ਬੱਚਾ ਲਿਆ ਸੀ ਰਾਮਗੜ੍ਹ, ਉਹਦਾ ਬਹੁਤ ਖਿਡਾਰੀ ਸੀ ਖਰਾਈ।
ਹਾਂ ਹਾਂ,
ਉਹ ਤਾਂ ਫਿਰ 2500 ਵਾਲੀ ਇੱਕ ਉੱਧਰ ਲੈ ਲਈ ਨਿਉਰ, ਉਹ ਤਾਂ ਫਿਰ ਰਾਤ ਨੂੰ ਉੱਤੇ ਰਹਿ ਗਿਆ, ਮੌਸਮ ਖਰਾਬ ਹੋ ਗਿਆ।
ਅੱਛਾ, ਹਾਂ, ਠੀਕ ਹੈ।
ਹੂੰ ਨਹੀਂ ਨਹੀਂ, ਤੂੰ ਵੀ ਬਸ ਕੱਟਿਆ ਕੁੱਟਿਆ ਕਰਾ, ਰੰਗ ਰਲਦੇ ਸੀ ਇੱਕ ਦੋ ਦੇ, ਉਹ ਦੋਨਾਂ ਦੇ ਪਤਾ ਨਹੀਂ ਕਿਹੜਾ ਸੀ ਉਹ।
ਜਿੱਤ ਗਏ ਕਿ ਨਹੀਂ? ਅੱਛਾ, ਕੱਟ ਟਾਈਮ 'ਚ ਕੱਟਿਆ ਗਿਆ, ਪਤਾ ਨਹੀਂ ਲੱਗਾ, ਹਨਾ?
ਹੂੰ
ਤੇ ਬਾਈ ਹੁਣ ਜਿਵੇਂ ਤੁਹਾਡੇ ਪਿੰਡਾਂ ਦਾ, ਮੈਂ ਤੈਨੂੰ ਕਿਹਾ ਵੀ ਜਦੋਂ ਦੀ ਆ ਆਪਣੇ ਨੈੱਟ ਤੇ ਵੀਡੀਓ ਪੈ ਗਈਆਂ, ਇੰਡੀਆ ਵਾਲੇ ਪੰਜਾਬ ਵਾਲੇ ਨੈੱਟ ਹੀ ਕਹਿੰਦੇ ਆ, ਤੇ ਬਾਹਰ ਕੈਨੇਡਾ ਦੁਨੀਆ ਭਰ ਦੇ ਵਿੱਚ ਹੁਣ ਜਿਹੜੇ ਕਬੂਤਰਾਂ ਦਾ ਸ਼ੌਂਕ ਰੱਖਦੇ ਆ ਪਹੁੰਚ ਗਏ, ਹਨਾ?
ਹੂੰ ਹਾਂ ਹੂੰ ਹੂੰ
ਤੇ ਉਹਨਾਂ ਕੋਲੇ ਵੀਡੀਓ ਤੇਰੀ ਜਾਣੀ ਹੈ, ਇਹ ਤੁਹਾਡੇ ਪਿੰਡਾਂ ਦੇ ਹੋਣੇ ਆ, ਠੀਕ ਹੈ।
ਹਾਂ
ਮੈਂ ਚਾਹੁੰਦਾ ਤੇਰੀ ਜ਼ਰੂਰ ਕਿਸੇ ਬੰਦੇ ਨੇ ਬਾਂਹ ਫੜਨੀ ਆ, ਠੀਕ ਹੈ?
ਹੂੰ ਠੀਕ ਹੈ।
ਤੇ ਤੂੰ ਵੀ ਨਾ, ਤੇਰਾ ਵੀ ਨਾਮ ਬਣਨਾ ਤੇ ਬਾਈ ਦਾ ਨਾਮ ਬਣਨਾ ਹੈ ਨਾ।
ਹਾਂ ਹਾਂ ਹੂੰ
ਤੂੰ ਕੀ ਚਾਹੁੰਦਾ ਬਾਈ ਕਿ ਕੋਈ ਬੰਦਾ ਜਿਹੜਾ ਹੋਵੇ ਦਿਲੋਂ ਤੈਨੂੰ ਪਿਆਰ ਕਰੇ ਤੇ ਤੂੰ ਵੀ ਫਿਰ ਨਾਂ ਬਣਾਵੇਂ?
ਹੂੰ ਹਾਂ ਦਿਲ ਹਾਂ ਹਾਂ ਹੂੰ ਹੂੰ
ਤੈਨੂੰ ਲੱਗਦਾ ਇਸ ਟਾਈਮ ਤੈਨੂੰ ਲੋੜ ਆ ਬਾਈ, ਹਨਾ? ਕੋਈ ਬੰਦਾ ਮਿਲ ਗਿਆ ਤੇ ਫਿਰ ਬਾਜੀਆਂ ਕਬੂਤਰ ਕਿੰਨੇ ਕੁ ਰੱਖੇ ਘਰੇ?
ਹੂੰ ਉਹ ਤਾਂ 100 150 ਹੋਊਗਾ, ਹੋਊਗਾ।
100-150 ਕਬੂਤਰ ਹੈਗਾ ਨਾ। ਬੱਚੇ ਕਢਾ ਲੈਂਦੇ ਹੋ ਮਤਲਬ?
ਬੱਚੇ ਜਾਣੀ ਘੜਾਟ ਕਢਾਈ ਦਾ 25-30 ਜਾਣੀ।
ਠੀਕ ਹੈ।
ਹੂੰ
ਤੈਨੂੰ ਕੀ ਲੱਗਦਾ ਬਾਈ ਕੀ ਕਾਰਨ ਆ ਵੀ ਤੇਰਾ ਨਾਮ ਨਹੀਂ ਬਣ ਸਕਿਆ? ਜਿਵੇਂ ਤੂੰ ਮਿਹਨਤ ਦੱਸਦਾ ਹੈ, ਹਨਾ, ਕਾਫੀ ਮਿਹਨਤ ਕਰੀ ਕਿਉਂਕਿ ਸਟਾਰ ਪਲੇਅਰਾਂ ਨਾਲ ਤੂੰ ਰਹਿ ਕੇ ਆਇਆ ਬਾਈ, ਹਨਾ?
ਹੂੰ ਹੂੰ ਹੂੰ
ਤੇ ਕਿਸੇ ਨਾਲ ਕੋਈ ਗੱਲ ਬਾਹਰ ਹੁੰਦੀ ਹੁੰਦੀ ਹੈ ਕਿਸੇ ਨਾਲ?
ਨਹੀਂ ਹੁੰਦੀ ਨਹੀਂ।
ਨਹੀਂ ਹੁੰਦੀ।
ਹੂੰ ਹੂੰ ਨੰਬਰ ਤਾਂ ਕੋਈ ਨਹੀਂ ਹੈ।
ਨੰਬਰ ਕੀ ਹੈ ਤੇਰਾ ਬਾਈ? ਅੱਛਾ, ਨੰਬਰ ਨਹੀਂ ਹੈਗਾ।
ਹੂੰ ਹੂੰ
ਇਦਾਂ ਕਰਿਓ ਬਾਈ, ਮੈਂ ਤੁਹਾਨੂੰ ਨੰਬਰ ਨਾ ਆਪਣੇ ਰਾਂਝੇ ਆ ਵੀਰੇ, ਰਾਂਝੇ ਆ, ਰਾਂਝੇ ਵੀਰੇ, ਇੱਕ ਤਾਂ ਮੈਂ ਦੋਸਤੋ ਕਹਿੰਦਾ ਬਾਈ ਰਾਂਝੇ ਦਾ ਨੰਬਰ, ਰਾਂਝੇ ਬਾਈ ਨੰਬਰ ਓਪਨ ਦੇ।
ਰਾਂਝੇ ਵਾਲਾ ਲੈ ਲਿਓ, ਰਾਂਝੇ ਵਾਲਾ ਲੈ ਲਿਓ।
ਮੇਰਾ ਨੰਬਰ ਹੈਗਾ ਜੀ 95920 ਜੀ 76278 ਜੀ।
ਓਕੇ, ਸੋ ਮੇਰੇ ਕੋਲੋਂ ਵੀ ਨੰਬਰ ਬਾਈ 647 294 4948, ਮੈਂ ਕੈਨੇਡਾ ਚ ਰਹਿੰਦਾ, ਤੁਸੀਂ ਮੈਨੂੰ ਕਾਲ ਕਰਨੀ ਆ, ਠੀਕ ਹੈ। ਮੈਂ ਬਾਈ ਚੰਦ ਦਾ ਤੁਹਾਨੂੰ ਨੰਬਰ ਦਊਂਗਾ, ਬਾਈ ਰਾਂਝੇ ਦਾ ਨੰਬਰ ਦਊਂਗਾ। ਤੇ ਮੇਰੇ ਮਿੱਤਰ ਭਰਾ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਨਾ, ਤੇ ਜ਼ਰੂਰ ਜਿਹੜਾ ਇਸ ਏਰੀਏ ਦਾ, ਇਸ ਪਿੰਡ ਦੇ ਹੋ, ਠੀਕ ਹੈ, ਤੇ ਬਾਈ ਦੀ ਆਪਾਂ ਮਦਦ ਕਰਨੀ ਆ। ਤੇ ਅੱਜ ਦਿਨ ਹੈਗੀ ਆ ਤਰੀਕ 12 ਦਸੰਬਰ ਬਾਈ, 12 ਕਿ 13 ਹੋ ਗਈ ਯਾਰ?
ਤੇ 14 ਜੀ।
14 ਜੀ।
14 ਹੋ ਗਈ ਯਾਰ, ਮੈਂ ਭੁੱਲ ਗਿਆ। ਥੋੜੇ ਦਿਨ ਰਹਿ ਗਏ ਯਾਰ, ਹਨਾ, ਮਰਾਤੇ ਯਾਰ, ਭੱਜੇ ਹੀ ਫਿਰਦਾ, ਮੈਨੂੰ ਪਤਾ ਨਹੀਂ, ਹਨਾ। ਸੋ 14 ਦਸੰਬਰ ਤੇ 9 ਵੱਜ ਕੇ ਕੋਈ 20-25 ਮਿੰਟ ਦਾ ਟਾਈਮ ਹੋ ਗਿਆ, ਬਾਈ ਰਾਂਝੇ ਦੇ ਕੋਠੇ ਤੇ ਖੜੇ ਹੋਏ ਆ। ਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਜਿਹੜਾ ਜਗਰਾਵਾਂ ਦੇ ਨਾਲ ਪਿੰਡ ਹੈਗਾ ਇਹ ਬਾਰਸੀ,
ਬਰਸਾਲ,
ਬਰਸਾਤ।
ਬਰਸਾਲ ਪਿੰਡ ਹੈਗਾ, ਵਿਰਕੀ ਪਿੰਡ ਬਾਈ ਜੱਸੇ ਦਾ ਹੈਗਾ, ਇੱਥੇ ਨੇੜੇ ਨੇੜੇ ਪਿੰਡ ਆ ਨਾ।
ਆ ਨਾਲ ਹੀ ਆ ਜੀ ਜੱਸੇ ਦਾ ਪਿੰਡ।
ਇੱਕ ਵਾਰੀ ਯਾਰ ਮਿਹਨਤ ਕਰੋ। ਸੋ ਲੱਖ 2 ਕੁ ਲੱਖ, 2 ਕੁ ਲੱਖ ਰੁਪਈਏ ਦੀ ਲੋੜ ਹੈਗੀ ਆ, 2-3 ਲੱਖ ਹੋ ਜੇ, ਕਿਉਂਕਿ ਬਾਈ ਮੈਂ ਕਹਿੰਦਾ ਕੰਮ ਨਾ ਕਰੇ ਫਿਰ, ਠੀਕ ਹੈ, ਬਾਈ ਕੰਮ ਨਾ ਕਰੇ, 3 ਕੁ ਲੱਖ ਦੀ ਲੋੜ ਆ। ਤੇ USA ਦੇ ਵਿੱਚ ਹੈਗੀ ਆ ਤੇ 80 ਦੇ ਹਿਸਾਬ ਨਾਲ ਬਣਦਾ 4000 ਡਾਲਰ, ਤੇ ਕੈਨੇਡਾ ਦੇ ਵਿੱਚ ਹੈਗੀ ਹੋ ਤੇ 60 ਦੇ ਹਿਸਾਬ ਨਾਲ ਬਣ ਜੂਗਾ 5000 ਡਾਲਰ। 5000 ਦੇ ਤੁਹਾਨੂੰ ਸ਼ੌਂਕ ਆ ਨਾ, ਦੋ ਜਣੇ ਨੂੰ ਸ਼ੌਂਕ ਆ ਜਾਂ ਤਿੰਨ ਜਣੇ ਨੂੰ ਸ਼ੌਂਕ ਆ, ਤੇ ਬਾਈ ਤੁਹਾਡੇ ਨਾਮ ਹੀ ਲਊਗਾ ਪੂਰਾ, ਤੁਹਾਡੇ ਨਾਂ ਤੇ ਕਬੂਤਰ ਛੱਡੂਗਾ। ਇੱਕ ਵਾਰੀ ਇੰਨੀ ਕਿ ਇੱਕ ਸਾਲ ਮਿਹਨਤ ਕਰਕੇ ਦੇਖਿਓ ਤੇ ਬਾਈ ਨੂੰ ਕਹਿ ਰਹੇ ਬਾਈ ਕੰਮ ਛੱਡ ਦੇ ਹੁਣ ਤੇ ਘਰੇ ਕਬੂਤਰ ਉਡਾ, ਤੇ ਉਦੋਂ ਬਾਅਦ ਫਿਰ ਦੇਖਿਓ ਬਾਈ ਕਿਵੇਂ ਬਾਈ ਦਾ ਨਾਂ ਚਮਕੂਗਾ। ਤੇ ਆਪਾਂ ਇਹ ਦਿਨ ਯਾਦ ਕਰਾਂਗੇ ਕਿ ਇਹ ਕੋਠੇ ਤੇ ਖੜ੍ਹ ਕੇ ਵੀਡੀਓ ਬਣਾਈ ਸੀਗੀ ਤੇ ਚੰਦ ਤੇ ਨਾਲ ਜਿਹੜਾ ਵੀ ਬਾਈ ਹੋਊਗਾ USA ਵਾਲਾ, ਕੈਨੇਡਾ ਵਾਲਾ, ਆਸਟ੍ਰੇਲੀਆ ਵਾਲਾ, ਉਹਦਾ ਨਾਮ ਹੋਊਗਾ। ਮੈਂ ਤੁਹਾਨੂੰ ਅਪੀਲ ਕਰਦਾ, ਜ਼ਰੂਰ ਮਦਦ ਕਰਿਓ, ਠੀਕ ਹੈ। ਤੇ ਆਪਾਂ ਹੋਰ ਵੀ ਬੰਦਿਆਂ ਕੋਲੇ ਜਾਣਾ, ਉਹਨਾਂ ਨੂੰ ਅੱਗੇ ਲੈ ਕੇ ਆਵਾਂਗੇ, ਕਬੂਤਰਬਾਜ਼ਾਂ ਨੂੰ ਜਿਹੜੇ ਪਿੱਛੇ ਰਹਿ ਗਏ, ਗਰੀਬੀ ਕਾਰਨ ਪਿੱਛੇ ਰਹਿ ਗਏ, ਆਪਾਂ ਉਹਨਾਂ ਨੂੰ ਉੱਪਰ ਲੈ ਕੇ ਜਾਣਾ। ਤੇ ਜਿਹੜੇ ਗਰੀਬੀ ਚੋਂ ਉੱਪਰ ਕੱਢਣੇ ਨਾ ਬੰਦੇ, ਤੇ ਆਪਾਂ ਨੂੰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਸਾਨੂੰ ਖੁਸ਼ੀ ਹੁੰਦੀ ਆ ਜਦੋਂ ਸਾਡਾ ਕਬੂਤਰਬਾਜ਼ ਆ ਜਿਹੜਾ, ਉਹਦੇ ਘਰ ਸੋਹਣੀ ਰੋਟੀ ਪੱਕਦੀ ਆ, ਉਹਦਾ ਨਾਮ ਹੁੰਦਾ, ਤੇ ਫਿਰ ਸਾਰਾ ਸਾਡਾ ਕਹਿੰਦੇ ਹੁੰਦੇ ਛਾਤੀ ਚੌੜੀ ਹੋ ਜਾਂਦੀ ਬਾਈ ਜੀ, ਹਨਾ। ਸੋ ਆਪਾਂ ਸਾਰਿਆਂ ਨੇ ਕਬੂਤਰਬਾਜ਼ਾਂ ਨੇ ਰਲ ਮਿਲ ਕੇ ਜਿਹੜੇ ਵੀ ਹੈਗੇ ਆ, ਜਿਹੜੇ ਆਪਣੇ ਪਿੰਡਾਂ ਦੇ ਲਾਗੇ ਲਾਗੇ ਆ, ਉਹੀ ਉਹਨਾਂ ਦਾ ਸਾਥ ਦੇ ਕੇ ਉਹਨਾਂ ਨੂੰ ਆਪਾਂ ਕਬੂਤਰਬਾਜ਼ੀ ਨੂੰ ਉੱਪਰ ਚੱਕ ਲਈਏ। ਰਾਂਝੇ ਵੀਰੇ 1-2 ਮਿੰਟ ਮੈਨੂੰ ਹੋਰ ਦੇ ਦਿਓ, ਬਾਈ ਨਾਲ ਗੱਲ ਕਰਦੇ, ਫਿਰ ਆਪਾਂ ਚਾਹ ਚੂ ਪੀਂਦੇ ਹਾਂ। ਚਾਹ ਨਾਲੋਂ ਜ਼ਿਆਦਾ ਜ਼ਰੂਰੀ ਹੈ ਨਾ। ਰਾਂਝਾ ਬਾਈ ਕਹਿੰਦਾ ਚਾਹ ਪੀ ਲਈਏ, ਹਨਾ। ਚਾਹ ਮੈਂ ਕਿਹਾ ਬਾਅਦ ਚ ਪੀਵਾਂਗੇ, ਚਾਹ ਚੂਹ ਤਾਂ ਪੀਂਦੇ ਰਹਿੰਦੇ ਆ, ਨਹੀਂ ਪੀਵਾਂਗੇ ਫਿਰ ਕੀ ਆ, ਇੱਕ ਦਿਨ ਭੁੱਖਾ ਰਹਿਣਾਂਗੇ, ਵਰਤ ਰੱਖਣਾ ਚਾਹੀਦਾ, ਹਨਾ।
ਹਾਂ, ਇੱਕ ਇੱਕ ਗੱਲ ਹੋਰ ਬਾਈ ਭੁੱਲ ਗਿਆ ਸੀ ਟੀਟੂ, ਸੱਚ ਮੈਂ ਕਬੂਤਰ ਆਪਦਾ ਉੱਥੇ ਜਾ ਕੇ ਸਾਂਭਦਾ ਸੀ, ਮੈਨੂੰ ਰਾਹ ਵੀ ਪਾ ਦਿੰਦਾ ਸੀ ਮਾੜਾ ਮੋਟਾ ਵੀ ਆਏ ਨਹੀਂ ਆਏ ਕਰ ਲਾ ਕਹਿੰਦਾ ਸੀ।
ਹਾਂ ਠੀਕ ਹੈ। ਚੰਦ ਬਾਈ ਕਿਸੇ ਨੂੰ ਉਸਤਾਦ ਬਣਾ ਲਾ ਮਾੜਾ ਮੋਟਾ, ਵੈਸੇ ਤਾਂ ਤੂੰ ਉਸਤਾਦ ਹੀ ਆ, ਹਨਾ।
ਹਾਂ ਉਹੀ ਆ, ਨਹੀਂ ਉਹੀ ਆ, ਉਹੀ ਆਪਣਾ ਉਹਨੂੰ।
ਕਰਦਾ ਕੋਈ ਵੀ ਇੰਟਰਵਿਊ ਆ ਜਸਵੀਰ ਬਾਦਲ ਬਿਨਾਂ ਕੰਪਲੀਟ ਨਹੀਂ ਹੁੰਦੀ ਗੀ, ਹਨਾ।
ਹਾਂ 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 ਹੂੰ ਹੂੰ ਹਾਂ, ਉੱਥੇ ਵੀ ਮੈਂ ਗਿਆ ਸੀ, ਤਾਰੀ ਨੇ ਉਹਨੇ ਨੀਲੀ ਕਬੂਤਰੀ ਮੰਗ ਲਈ ਜਸਵੀਰ ਬਾਦਲ ਨੇ, ਕਹਿੰਦਾ ਤਾਰੀ ਕਾ ਨੀਲੀ ਦੇ ਆ, ਉਹਨੇ ਮੈਨੂੰ ਹੱਬਾ ਕਬੂਤਰ ਦਿੱਤਾ।
ਤੇ ਇਦਾਂ ਫਿਰ ਜਦੋਂ ਕਬੂਤਰ ਅਖੀਰ ਤੇ ਜਿੱਦਾਂ ਹੋਣਾ ਰਾਂਝੇ ਦਾ, ਹਨਾ। ਤੇ ਹਾਂ ਅੱਛਾ ਹਾਂ ਹਾਂ ਅੱਛਾ
ਉਹ ਮੈਨੂੰ ਕਹਿੰਦਾ ਆਪਦੇ ਘਰੇ ਲੈ ਜੀ, ਬੱਚੇ ਕਢਾ ਲਈ, ਕਬੂਤਰ ਬੜਾ ਚੰਗਾ ਵਾ।
ਹਾਂ ਹਾਂ ਅੱਛਾ
ਮੈਂ ਤਾਰੀ ਨੂੰ ਮੈਂ ਕਿਹਾ ਤਾਰੀ ਦੇਖੀ ਨਾ ਕਬੂਤਰ, ਤਾਰੀ ਨੇ ਖੁੱਡੇ 'ਚ ਮਾਰਿਆ ਚਲਾ ਕੇ, ਕਹਿੰਦਾ ਲੈ ਜੀ ਤੁਸੀਂ।
ਹਾਂ ਹਾਂ ਅੱਛਾ
ਮੈਂ ਕਿਹਾ ਮੈਂ ਤਾਂ ਕੀ ਕਰਨਾ, ਮੈਂ ਹੀ ਫੜ ਫੜ ਕੇ ਦੇਖਿਆ, ਫੜਾ ਤਾਂ ਮੇਰਾ ਉੱਥੇ ਵੀ ਸੀਗਾ, ਮੈਂ ਵੀ ਛੱਡਤਾ, ਮੈਂ ਕਿਹਾ ਦੇ ਦੇ ਗਾਂਹ ਕਿਸੇ ਨੂੰ।
ਹਾਂ ਹਾਂ ਹਾਂ
ਉਹ ਫਿਰ ਟੀਟੂ ਨੇ 70,000 ਦਾ ਮੁੱਲ ਲਿਆ, ਰਾਂਝੇ ਨੇ ਮੁੱਲ ਪਾਇਆ, ਇਹਨੇ ਬਹੁਤ ਹਿੱਸੇ ਲਏ ਉਹਦੇ ਨਾਲ, ਨਾਮ ਜਿੱਤੇ,
ਅੱਛਾ ਵਾਹ ਜੀ ਵਾਹ। ਹਾਂ, ਕਈ ਵਾਰ ਨਾਂ ਬਣਾਉਣਾ ਹੁੰਦਾ ਨਾ ਬੰਦੇ ਦਾ, ਹਨਾ, ਨਾਮ ਬਣਾਉਣਾ ਹੁੰਦਾ।
ਨਾਮ ਹਾਂ, ਉਹ 75,000 ਦਾ ਮੁੱਲ ਲਿਆ ਟੀਟੂ ਨੇ ਫਿਰ।
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਅੱਛਾ, ਹੋਰ ਕੋਈ ਕਬੂਤਰ ਬਾਈ ਤੈਨੂੰ ਲੱਗਦਾ ਕੋਈ ਕਬੂਤਰਬਾਜੀ ਦੀ ਸਾਂਝ ਪਾਉਣੀ ਚਾਹੁੰਦਾ ਹੋਵੇ, ਕਿਸੇ ਬਾਜੀ ਦੀ ਕੋਈ ਯਾਦ ਹੋਵੇ ਬਾਈ ਗੁਲਜ਼ਾਰ ਨਾਲ ਛੱਡੀ ਹੋਵੇ, ਜਾਂ ਬਾਈ ਆਪਣੇ ਤਾਰੀ ਹੁਣਾਂ ਨਾਲ, ਇਕਬਾਲ ਹੁਣਾਂ ਨਾਲ, ਜਾਂ ਗਾਮੀ ਵਾਲੇ ਮਤਲਬ ਬਾਈ ਜੀ ਮਿੱਕੀ ਹੁਣਾਂ ਨਾਲ ਤੁਸੀਂ ਗਏ ਹੋਣ?
ਐਂ ਤਾਂ ਗੁਲਜ਼ਾਰ ਨਹੀਂ, ਮੈਂ ਚੜਿਆ ਰਾਂਝੇ ਪਸਾ ਰਾਊ ਵਾਲਾ।
ਅੱਛਾ, ਕਿਤੇ ਰਾਹੂ ਵਾਲ ਫਸ ਗਿਆ ਸੀਗਾ?
ਪੂਰਾ।
ਕਿਹਦਾ ਕਿਹਦਾ ਰਹਿ ਗਏ ਸੀਗੇ?
ਅਸੀਂ ਇਕੱਠੇ ਹੁੰਦੇ ਸੀ।
ਹਾਂ।
ਮੈਨੂੰ ਕਹਿੰਦਾ ਮੈਂ ਦੋ ਹਿੱਸੇ ਲਊਂਗਾ, ਕੂਲਰ ਵੀ ਮੈਂ ਰੱਖੂੰਗਾ।
ਹਾਂ।
ਮੇਰੀ ਕਬੂਤਰੀ ਬੜੀ ਚੰਗੀ ਫਿਰਦੀ ਸੀ।
ਅੱਛਾ।
ਇਹਦਾ ਇੱਕ ਬਹਿਣ ਲੱਗ ਗਿਆ, ਦੂਜਾ ਵੀ ਮੱਠਾ ਹੀ ਫਿਰਦਾ ਸੀ।
ਹਾਂ। ਹਾਂ।
ਮੇਰਾ ਤਾਂ ਇਕੱਲੀ ਰਹਿ ਗਈ, ਉਹ ਨਾਲ ਦੇ ਪਿੰਡ ਚਲੀ ਗਈ, ਬਸ ਕੰਮ ਖਤਮ।
ਅੱਛਾ, ਕੰਮ ਖਤਮ। ਨਹੀਂ, ਤੁਹਾਡੇ ਵਾਲੀ ਚਲੀ ਗਈ ਕਿ ਗੁਲਜ਼ਾਰ ਵਾਲੀ?
ਮੈਂ ਕਿਹਾ ਨਹੀਂ, ਮੇਰੇ ਨਾਲ ਚਲੀ ਗਈ।
ਓਹੋ, ਅੱਛਾ, ਚਲ ਕੋਈ ਨਹੀਂ ਬਾਈ, ਇਹ ਤਾਂ ਜਿੱਤ ਹਾਰ ਤਾਂ ਬਣੀ ਆ।
ਨਹੀਂ, ਉਹ ਆਪਾਂ ਇਕੱਠੇ ਰਹਿੰਦੇ ਆ।
ਹਾਂ ਹਾਂ, ਪਰ ਕਈ ਵਾਰ ਫਸ ਜਾਂਦੇ। ਅੱਛਾ, ਇਹ ਸਭ ਪਾਲੇ ਸੀ ਮਾਰ ਬਾਈ ਗੁਲਜ਼ਾਰ ਨੇ ਕਿ ਨਹੀਂ? ਫਿਰ ਤੂੰ ਕਿੱਥੇ, ਤੂੰ ਨਹੀਂ ਕੀਤਾ?
ਨਹੀਂ, ਗੁਲਜ਼ਾਰ ਲੈ ਗਿਆ, ਮੈਂ ਨਹੀਂ ਕੀਤਾ।
ਅੱਛਾ, ਕੀਤਾ ਕਰ ਦੇਣਾ ਸੀ ਯਾਰ।
ਨਹੀਂ ਨਹੀਂ, ਆਏ ਨਹੀਂ, ਫਿਰ ਆਪਾਂ ਨੂੰ ਤਾਂ ਇੱਕ ਪਾਸਾ ਹੀ ਚਾਹੀਦਾ।
ਅੱਛਾ, ਜਿੱਤ ਜਾਂ ਹਾਰ ਹੈ।
ਹੂੰ ਹੂੰ
ਗੁੱਡ ਯਾਰ, ਚੱਲ ਬਾਈ, ਬਹੁਤ ਚੰਗਾ ਲੱਗਾ ਯਾਰ ਤੇਰੇ ਨਾਲ ਗੱਲ ਕਰਕੇ, ਹਨਾ। ਸੋ ਬਾਈ ਕਿੰਨੇ ਮੇਰਾ ਭਰਾ ਸਿੱਧਾ ਸਾਦਾ ਬੰਦਾ ਯਾਰ, ਹਨਾ।
ਮੈਂ ਟੈਫੀ ਟੈਫੀ ਰਾਂਝੇ ਪਸਲਾ ਅੱਠਾਂ ਨੇ ਵੰਡ ਲਈ ਸੀ, ਕੱਲਾ ਬਾਹਰ ਸੀ ਮੈਂ।
ਹਾਂ। ਅੱਛਾ ਅੱਛਾ।
ਉਹ ਕਹਿੰਦੇ ਕਿ ਟੀਟੂ ਦਾ ਕਬੂਤਰ ਵੀ ਇਹਨੇ ਸਾਂਝੇ ਕਿੱਥੇ ਕਰਨੀ ਆ, ਆਪਾਂ ਕੀਤੀ ਨਹੀਂ, ਅੱਠੇ ਰਾਏ।
ਹਾਂ, ਅੱਠੇ ਰਾਤ ਹੈ। ਗੁੱਡ ਯਾਰ, ਬਹੁਤ ਵਧੀਆ। ਪਰਮਾਤਮਾ ਬਾਈ ਤੈਨੂੰ ਹੋਰ ਤਰੱਕੀ ਕਰੇ, ਹਨਾ। ਤੇ ਮੈਨੂੰ ਅੱਛਾ।
ਗਰਮੀ ਵੀ ਬਹੁਤ ਸੀ। ਹਜੇ ਬਾਈ ਮੈਨੂੰ ਕਹਿੰਦਾ ਤੇਰਾ ਕਬੂਤਰ 12 ਵਜੇ ਸੂਏ ਤੋਂ ਚੱਕ ਲਈ।
ਹਾਂ।
ਹਾਲੇ ਮੇਰੇ ਦਿਮਾਗ 'ਚ ਰੀਲ ਵੱਜੀ ਗਈ ਵੀ ਇਹ ਵੱਧ ਬਦਾਮ ਦੇ ਤੇ ਕੰਮ ਹੋਊਗਾ।
ਅੱਛਾ। ਹਾਂ। ਅੱਛਾ ਅੱਛਾ।
ਘਰੇ ਕੋਲ ਸੀਗਾ ਨੁਕਤਾ ਮੇਰੇ ਕੋਲ ਇੱਕ, ਉਹ ਮਾਰਿਆ ਅੰਦਰ ਫਿਰ ਮੈਂ। ਬਹੁਤ ਉੱਡਿਆ ਕਬੂਤਰ ਰਾਂਝੇ ਮਸਲਾ ਉਸ ਰਾਂਝੇ ਨੂੰ।
ਅੱਛਾ, ਨਜ਼ਾਰਾ ਆ ਗਿਆ।
ਉਦੋਂ 2 ਦਿਨ ਪਹਿਲਾਂ ਪਹਿਲਾਂ ਰਹਿ ਕੇ ਬਾਈ ਤੇ 7 ਵੱਜਣ, ਮੈਂ ਉਸ ਹਿਸਾਬ ਨਾਲ ਸਾਂਭਤਾ।
ਅੱਛਾ। ਹੂੰ ਹੂੰ
ਟੀਟੂ ਕਹਿੰਦਾ ਥੱਪੜ ਬਜੂ ਤੇਰਾ ਅੱਜ।
ਹੂੰ ਹੂੰ।
ਹਾਲੇ ਮੇਰੇ ਦਿਮਾਗ 'ਚ ਰੀਲ ਉਹੀ ਵੱਜੀ ਜਾਵੇ ਆ, ਬੈਠੂ ਜਿਹੜਾ ਪੁਰਾਣਾ ਖਿਡਾਰੀ ਆ।
ਹਾਂ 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 ਹਾਂ।
ਮੈਂ ਦਿੱਤਾ ਮਾੜਾ ਜਿਹਾ ਕੁੱਟ ਕੇ, ਕਬੂਤਰ ਸਾਫ਼ ਹੋ ਗਿਆ।
ਦੱਸਣਾ ਨਹੀਂ ਆਪਾਂ ਉਹਨੇ ਨਹੀਂ ਦੱਸਣਾਗਾ।
ਹੂੰ ਹੂੰ ਹਾਂ, ਇਹ
ਹੁਣ ਉਹ ਨੁਕਤਾ ਸਾਂਭ ਕੇ ਰੱਖੀ, ਜਿਵੇਂ ਜਿਵੇਂ ਬਾਜੀ ਸਾਂਝੀ ਨਹੀਂ ਕਰਨੀ, ਉਹਦਾ ਨੁਕਤਾ ਵੀ ਸਾਂਭ ਕੇ ਰੱਖਣਾ ਹੈ ਨਾ।
ਹਾਂ ਹਾਂ ਹਾਂ, ਕਰ ਲਈਦਾ।
ਅੱਛਾ, ਉਹ ਨੁਕਤਾ ਉਦਾਂ ਦੱਸਣਾ ਨਹੀਂਗਾ।
ਉਹ ਵੀ ਉੱਥੇ ਟੀਟੂ ਕੋਲੋਂ ਸਿੱਖੇ ਆਪਾਂ, ਕਹਿੰਦੇ ਉਹ ਦੱਸ ਵੀ ਦਿੰਦਾ ਸੀ ਆਪਾਂ ਨੂੰ।
ਅੱਛਾ ਅੱਛਾ, ਮੈਂ ਦੱਸ ਦਿੰਦਾ ਸੀ ਨਾ। ਟੀਟੂ ਬਾਈ ਤੂੰ ਵੀ ਹੁਣ ਥੋੜੀ ਮਦਦ ਕਰਦੀ ਆ ਬਾਈ ਦੀ।
ਉਹ ਬੰਦਾ ਵਧੀਆ, ਸਾਰੇ ਬੰਦਿਆਂ ਨੂੰ ਸਾਫ਼ ਆ ਉਹ ਬੰਦਾ, ਸਾਰਿਆਂ ਨੂੰ।
ਅੱਛਾ, ਚਲੋ ਸਾਰੀ ਸਾਫ ਆ। ਆਪਾਂ ਬਾਈ ਇਹ ਕਹਿਣਾ ਸਾਰੀ ਸਾਫ ਆ, ਹਨਾ।
ਹੂੰ ਹਾਂ ਹੂੰ ਹਾਂ ਹਾਂ
ਪ੍ਰਮਾਤਮਾ ਵੱਲੋਂ ਹਰ ਬੰਦੇ ਦੀ ਗੇਮ ਆ, ਠੀਕ ਆ। ਤੇਰੀ ਟੀਟੂ ਬਾਈ ਨਾਲ ਬਣਦੀ ਹੈ, ਕਿਸੇ ਦੀ ਕਿਸੇ ਹੋਰ ਨਾਲ ਬਣਦੀ ਆ। ਮੈਂ ਹਮੇਸ਼ਾ ਇੰਟਰਵਿਊ ਕਰਦਾ ਬਾਈ, ਆਪਾਂ ਕੰਟਰੋਵਰਸੀ ਤੋਂ ਥੋੜਾ ਜਿਹਾ ਦੂਰ ਰਹਿਣਾ। ਆਪਾਂ ਨੂੰ ਇਹ ਹੁੰਦਾ ਕਿ ਆਪਾਂ ਆਪਦੀ ਲਾਈਨ ਵੱਡੀ ਕਰਨੀ ਆ, ਹੋਰ ਕੋਈ ਕੀ ਕਰਦਾ ਬਾਈ ਬਹੁਤ ਵਧੀਆ ਹਨਾ, ਅਸੀਂ ਆਪਣੀ ਲਾਈਨ ਵੱਡੀ ਕਰਨੀ ਹੈ, ਹਨਾ।
ਨਹੀਂ, ਬੋਲ ਬਾਣੀ ਸਾਰਿਆਂ ਨੇ ਮੇਰੀ, ਸਾਰਿਆਂ ਨੂੰ ਹੱਸ ਕੇ ਬੁਲਾਈਦਾ।
ਹੂੰ ਹੂੰ।
ਹਾਂ, ਇਹ ਨਹੀਂ,
ਪਰ ਟੀਟੂ ਨਾਲ ਥੋੜੀ ਜ਼ਿਆਦਾ ਹੈ, ਜ਼ਿਆਦਾ ਹੋ ਗਈ।
ਹਾਂ, ਉਹ ਬੰਦਾ ਵੀ ਵਧੀਆ ਵਾ
ਗੁੱਡ ਬਾਈ, ਗੁੱਡ। ਤੁਹਾਡੇ ਲਈ ਵਧੀਆ, ਤੁਸੀਂ ਵਧੀਆ, ਤੇ ਤੁਹਾਡੇ ਲਈ ਬਾਈ ਟੀਟੂ ਵਧੀਆ ਹੈਗਾ।
ਨਾ ਉਹਨੇ ਰੌਲਾ ਪਾਉਣਾ।
ਹੂੰ ਹੂੰ। ਜੇ ਹਾਰ ਗਿਆ ਤਾਂ ਉਹਨੇ ਕਹਿਣਾ ਹਾਰ ਗਿਆ, ਘੱਟ ਗਿਆ, ਹਨਾ।
ਹੂੰ ਹੂੰ
ਠੀਕ ਹੈ। ਮਤਲਬ ਤੁਹਾਨੂੰ ਲੱਗਦਾ ਵੀ ਜਿਹੜਾ ਥੋੜਾ ਜਿਹਾ ਘਾਟਾ ਕੀ ਤੁਹਾਨੂੰ ਸਮਾਂ ਘੱਟ ਮਿਲਦਾ ਕਰਕੇ ਮਤਲਬ ਬਾਜੀਆਂ ਤੇ ਕੰਮ ਜਾਣਾ ਪੈਂਦਾ, ਹਨਾ।
ਹਾਂ, ਕੰਮ ਕੁੰਮ ਤੇ ਬਾਹਰ ਜਾਣਾ ਪੈਂਦਾ ਜੀ,
ਠੀਕ ਹੋ ਗਿਆ, ਗੁੱਡ। ਤੇ ਹੋਰ ਤਾਂ ਨਹੀਂ ਬਾਈ ਕੋਈ ਗੱਲ ਦਿਲ ਚ ਆਉਂਦੀ, ਦਿਮਾਗ 'ਚ?
ਬਸ ਇਹੀ ਹੈ ਜੀ।
ਠੀਕ ਹੈ, ਗੁੱਡ ਬਾਈ।
ਹੂੰ
ਤੇ ਇੱਕ ਵਾਰੀ ਫੇਰ ਮੈਂ ਬਾਈ ਤੇਰਾ ਬਹੁਤ ਧੰਨਵਾਦ ਕਰਦਾ, ਤੇਰੇ ਲਈ ਬੈਸਟ ਵਿਸ਼ੇਜ ਹੈਗੀਆਂ ਤੇ ਕਾਮਯਾਬ ਹੋਏਗਾ।
ਠੀਕ ਹੈ ਜੀ, ਕੋਈ ਨਹੀਂ,
ਅਸੀਂ ਸਾਰੇ ਰਲ ਮਿਲ ਕੇ ਤੇਰੇ ਨਾਲ ਖੜਾਂਗੇ ਮੋਢੇ ਨਾਲ ਮੋਢਾ ਲਾ ਕੇ, ਹਨਾ।
ਕੋਈ ਨਹੀਂ।
ਤੇ ਦੋਸਤੋ, ਇਹ ਸਾਡਾ ਅੱਜ ਦਾ ਪ੍ਰੋਗਰਾਮ, ਜਿਹੜੀ ਇੰਟਰਵਿਊ ਆ ਇਸ ਪਿੰਡ ਦੀ, ਤੇ ਜ਼ਰੂਰ ਇਹਨੂੰ ਸ਼ੇਅਰ ਕਰ ਦਿਓ ਤੇ ਅੱਗੇ ਜਾ ਕੇ ਫਿਰ ਆਪਾਂ ਹੋਰ ਇੰਟਰਵਿਊ ਕੰਟੀਨਿਊ, ਹਰ ਵੀਕ ਮੇਰੀ ਇੱਕ ਇੰਟਰਵਿਊ ਤੁਸੀਂ, ਵੀਕ ਨਹੀਂ ਬਾਈ, 2-3 ਦਿਨ ਬਾਅਦ ਇੰਟਰਵਿਊ ਇੱਕ ਤੁਸੀਂ ਸਾਡੀ ਦੇਖੀ ਜਾਓਗੇ ਤੇ ਤੁਹਾਨੂੰ ਵੀ ਆਨੰਦ ਆਊਗਾ ਤੇ ਸਾਨੂੰ ਵੀ ਆਨੰਦ ਆਊਗਾ। ਜੇ ਕੋਈ ਗਲਤੀ ਹੋ ਜਾਂਦੀ ਆ, ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਕਿਸੇ ਦੀ ਸ਼ਾਨ ਦੇ ਖਿਲਾਫ ਇੱਕ ਸ਼ਬਦ ਨਹੀਂ ਬੋਲਣਾ, ਜੇ ਬੋਲਿਆ ਗਿਆ ਉਹਦੇ ਲਈ ਮਾਫੀ। ਤੇ ਤੁਹਾਡਾ ਚੈਨਲ ਸਾਡਾ ਦੇਖਣ ਲਈ ਧੰਨਵਾਦ। ਜੇ ਪਸੰਦ ਆਉਂਦਾ ਹੁੰਦਾ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਹਿ ਦਿਆ ਕਰੋ ਹਾਂ ਯਾਰ ਪਸੰਦ ਆ, ਚੰਗੇ ਕਮੈਂਟ ਕਰ ਦਿਆ ਕਰੋ। ਜੇ ਚੰਗੇ ਨਹੀਂ ਲੱਗਦੇ, ਇੱਕ ਪੋਜ਼ਿਟਿਵ ਤਰੀਕੇ ਨਾਲ ਨੈਗੇਟਿਵ ਕਮੈਂਟ ਵੀ ਕਰੋ ਤੇ ਮੈਂ ਤੁਹਾਡਾ ਸਵਾਗਤ, ਮਤਲਬ ਤੁਹਾਡਾ ਆਲਵੇਜ ਜਿਹੜੇ ਤੁਹਾਡੇ ਕਮੈਂਟ ਆ, ਤੁਹਾਡੇ ਸੁਝਾਅ ਹੈ, ਆਪਾਂ ਕੋਸ਼ਿਸ਼ ਕਰਾਂਗੇ ਜੇ ਮੈਨੂੰ ਲੱਗਦਾ ਕਿਤੇ ਮੈਥੋਂ ਗਲਤੀ ਹੋ ਗਈ ਉਹਨੂੰ ਸੁਧਾਰ ਕੇ ਹੋਰ ਵਧੀਆ ਵੀਡੀਓ ਤੁਹਾਡੇ ਲਈ ਬਣਾਈਏ ਤੇ ਤਾਂ ਹੀ ਫਿਰ ਵਧੀਆ ਹੁੰਦੀ ਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।